ਇਹਨੂੰ ਛੱਡ ਦੇ, ਕਿਤੇ ਨਹੀਂ ਭੱਜ ਚੱਲੀ।
ਓਏ ਪਾਤ ਕੀ ਨਵੀਂ ਚੁੰਨੀ।
ਲੈ ਆ ਗਈਆਂ ਜੇ।
ਹਾਂ, ਆ ਗਈਆਂ, ਆ ਗਈਆਂ।
ਦੀਦੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਕੀ ਹਾਲ ਈ?
ਵਧੀਆ, ਠੀਕ ਆ। ਆ ਜਾ,
ਇਹ ਤਾਂ ਨਹੀਂ ਸਤਿ ਸ਼੍ਰੀ ਅਕਾਲ।
ਆ ਜਾਓ, ਆ ਜਾਓ।
ਆ ਗਈ।
ਅਸੀਂ ਚੱਪਲਾਂ ਪਾ ਲੈਣੀਆਂ, ਚੱਪਲਾਂ ਲਾਤੀਆਂ।
ਚੱਪਲਾਂ ਕਦੋਂ?
ਤੂੰ ਲਾਤੀਆਂ।
ਦੀਦੀ ਜੀ ਕਹਿੰਦੇ ਹੁੰਦੇ ਆ ਚੱਪਲਾਂ ਬਾਹਰ ਲਾਉਣੀਆਂ, ਮੈਂ ਤਾਂ ਲਾ ਕੇ ਆਈ।
ਅੱਛਾ, ਨਹੀਂ ਨਹੀਂ ਪਾਇਆ ਕੋਈ ਨਹੀਂ ਚੱਪਲਾਂ ਦੇ।
ਠੀਕ ਆ।
ਆਹੋ, ਨਵੀਂ ਸਵੀਂ ਚੱਪਲਾਂ ਪਾਇਆ ਕੋਈ ਨਹੀਂ।
ਚੱਲ ਇੱਥੇ ਬੈਠ ਕੇ, ਠੰਡਾ ਹੀ ਆ।
ਆਹੋ, ਠੰਡਾ ਵਾ ਤੇ ਮੈਂ ਨਾਲ ਇੱਧਰ ਹੀ ਮੈਂ ਹੱਥ ਦਹੀਂ ਸਮਾਨ ਜਿਹਾ।
ਅੱਛਾ ਅੱਛਾ।
ਹਾਂ, ਉਹ ਤੇ ਨਿਆਣੇ ਸੁੱਤੇ ਆ।
ਆ ਪੱਖਾ ਜਿਹਾ ਨੀ ਚੱਲਦਾ?
ਨਾ, ਪੱਖਾ ਨਹੀਂ ਚੱਲਦਾ ਈ। ਪੱਖੀ ਦੇਣੀ ਮੈਂ ਤੁਹਾਨੂੰ।
ਅੱਛਾ। ਆਹੋ, ਪੱਖੀ ਲਿਆ ਦੇ,
ਮੱਖੀਆਂ ਝੱਲ ਲਿਓ।
ਆ ਗਈ ਮੈਂ।
ਮੱਖੀਆਂ ਬੜੀਆਂ।
ਆ ਕੁਰਸੀ ਉਹਨੂੰ ਦੇਣੀ ਸਗੋਂ।
ਆ ਜਾ, ਇੱਥੇ ਆ ਜਾ ਤੂੰ ਇੱਥੇ।
ਆ ਗਈ।
ਆ ਕੁਰਸੀ ਤੇ ਬਹਿ ਜਾ।
ਇੱਥੇ?
ਹਾਂ।
ਹਾਂ, ਇੱਥੇ।
ਹਾਏ, ਪਿੱਛੋਂ ਟੁੱਟੀ, ਮੈਂ ਨੀ ਲੰਘ ਜਾਣਾ ਪਛਾਣ।
ਕਿਤੇ ਨੀ ਤੂੰ ਲੰਘਦੀ ਏਦਾਂ ਤੀ ਤੀਲਾ ਨੀ ਤੂੰ ਲੰਘ ਚੱਲੀ। ਬਹਿ ਜਾ, ਮੇਰੀ ਨਾ ਡੰਡ ਲਵਾ, ਬਗਾਨੇ ਘਰ ਆਈ ਮੈਂ। ਚੁੱਪ। ਅੱਛਾ, ਦੇ ਦੂਗੀ ਸਗਨ ਜਾਣ ਲੱਗਿਆ ਕਹੋ ਕਿ ਉੱਥੇ ਸਗਨ ਸਗਨ ਨਾ ਕਰੀ ਜਾਵੀਂ।
ਬਹਿ ਜਾ, ਕੀ ਗੱਲਾਂ ਕਰੀ ਜਾਂਦੀਆਂ?
ਨਹੀਂ ਨਹੀਂ, ਕੁਛ ਨਹੀਂ।
ਅੱਛਾ।
ਹੋਰ ਨਿਆਣੇ ਸੁੱਤੇ?
ਹਾਂ, ਨਿਆਣੇ ਸੁੱਤੇ ਆ।
ਅੱਛਾ। ਮਿਲ ਜਾਂਦਾ ਬੇਸਬਰ ਕੇ, ਮਿਲ ਜਾਂਦਾ ਤੇਰੇ ਖਾਣ ਨੂੰ ਕਦੀ ਕੁਛ ਵੇਖਿਆ ਨੀ ਕਿਉਂ ਮੇਰੀ ਡੰਡ ਲਵਾਉਣੀ ਆ। ਅਗਲੀ ਛੱਤੀ ਪਤਾ ਕਿੱਡੀ, ਉਹ ਨੱਕ ਤੇ ਮੱਖੀ ਨਹੀਂ ਬਹਿਣ ਦਿੰਦੀ, ਗੱਲਾਂ ਕਰੂਗੀ ਵਾਧੂ। ਹਾਂ, ਚੁੱਪ ਤੇਰੇ ਮੈਂ ਕਿਹਾ ਜੇ ਬੋਲਣਾ ਨਹੀਂ ਜ਼ਿਆਦਾ। ਐ ਜੇ ਮੇਰੀ ਇੱਥੇ ਡੰਡ ਲਵਾ ਤੀ ਨਾ, ਚੰਗੀ ਗੁੱਤ ਪੁੱਟੂ ਘਰੇ ਜਾ ਕੇ ਤੇਰੀ ਮੈਂ।
ਚਲ ਬਸ ਬਣ ਗਈਆਂ, ਬਣ ਗਈਆਂ। ਮੈਂ ਵੀ ਲੈ ਕੇ ਆਉਣੀ ਆ।
ਮੰਮੀ ਮੇਰੀ ਫੋਨ।
ਤੇ ਬੋਨੀ ਪੁੱਟ ਦੂੰਗੀ ਜੀ। ਚੱਲ ਹੋਰ ਸੁਣਾ, ਠੀਕ ਆ?
ਹਾਂ ਹਾਂ, ਠੀਕ ਠਾਕ ਆ। ਵੇ ਮੈਂ ਨਾ ਇੱਕ ਬਸ ਆਉਣੀ ਤੁਹਾਡੇ ਕੋਲ।
ਜਾਂ ਕਿਤੇ ਨੇ ਇੱਥੇ ਹੀ ਮਿਲ ਜਾਣਾ, ਚਾਹ ਲੈਣ ਤੇ ਗਈ ਆ।
ਲੈ ਆਵਾਂ ਉਧਰੋਂ ਚਾਹ। ਅੱਧਾ ਤੈਨੂੰ ਪਤਾ ਉਧਰ ਬੱਤੀ ਨਹੀਂ ਆਉਂਦੀ, ਅੱਧਾ ਸਮਾਨ ਇੱਧਰ ਬਣਾਉਣਾ ਪੈਂਦਾ ਈ, ਅੱਧਾ ਉਧਰ ਬਣਾਉਣਾ ਪੈਂਦਾ।
ਚੰਗਾ।
ਮੈਂ ਆਈ ਬਸ।
ਕਿੱਥੇ ਚੱਲੀ ਆ?
ਇਹ ਤੇ ਮੈਂ ਤੈਨੂੰ ਸਮਝਾ ਕੇ ਲਿਆਈ, ਦਿਮਾਗ ਖੋਤੇ ਦਾ ਇਹਨੂੰ ਵਰਤ ਲਾ।
ਉਹ ਮੈਂ ਵੇਖਿਆ ਨੀ ਕਦੀ, ਅੱਜ ਹੀ ਵੇਖਿਆ ਪਹਿਲੀ ਵਾਰੀ। ਉਹ ਕੀ ਹੁੰਦਾ ਵਾ?
ਨਹੀਂ, ਫੁੱਲ ਵੜੀਆਂ ਵਾ, ਫੁੱਲ ਵੜੀਆਂ।
ਚਾਹ ਚ ਪਾ ਕੇ ਖਾਈਦੇ ਚਮਚੇ ਨਾਲ?
ਚਾਹ ਨਾਲ ਨੀ, ਇੱਧਰ ਵੇਖ, ਕੱਪ ਚਾਹ ਦਾ ਫੜਿਆ, ਨਾਲ ਨਿੱਕੀ ਜਿਹੀ ਦੰਦੀ ਵੱਢੀ, ਨਾਲ ਘੁੱਟ ਚਾਹ ਦੀ ਭਰ ਲਈ, ਐਦਾਂ ਖਾਣਾ ਈ।
ਅੱਛਾ, ਉਹ ਦੂਜੇ ਬੰਨੇ ਦੂਜੀ ਤਰ੍ਹਾਂ ਨੀ ਲੰਘਦੀਆਂ, ਪਹਿਲਾਂ ਖਾ ਲਓ ਫੁੱਲ ਵੜ ਕੇ, ਮੈਂ ਪੀ ਲਓ ਚਾਹ।
ਏਦਾਂ ਤਾਂ ਫਿਰ ਪਾਗਲ ਲੱਗਦਾ ਨਾ ਬੰਦਾ ਵੀ ਇਹਨੂੰ ਕਿਸੇ ਗੱਲ ਦਾ ਪਤਾ ਨਹੀਂ। ਤੂੰ ਸਿਆਣਿਆਂ ਵਾਂਗੂ ਪੀਣੀ, ਸਿਆਣਿਆਂ ਵਾਂਗੂ।
ਹਾਏ, ਬਿਸਕੁਟ ਵੀ ਹੈਗੇ ਨਾਲ।
ਸਾਰਾ ਕੁਛ ਹੀ ਹੈ।
ਮੇਰੇ ਫੇਵਰੇਟ ਬਿਸਕੁਟ। ਹਾਂ।
ਤੂੰ ਮੇਰੀ ਡੰਡ ਲਵਾਏਂਗੀ ਲਵਾਏਂਗੀ ਉਹੋ ਜੀ ਸਗਾਤ ਉਹ ਜਿੰਨੇ ਚਾਹ ਨੂੰ ਸੱਦ ਲਿਆ ਤੈਨੂੰ।
ਉਹ ਅੰਦਰ ਗਈ, ਉਹਨੂੰ ਕੀ ਪਤਾ ਲੱਗਣ ਦਿਆ ਵਾ?
ਇਹਨੂੰ ਸੱਦਣ ਕੋਲੋਂ ਕੁਛ ਥੁੜਿਆ ਪਿਆ ਸੀਗਾ।
ਤੇਰੇ ਚ ਕੁਛ ਹੋਣਾ ਲੱਗਣ ਦਾ।
ਚੁੱਪ ਕਰ ਜਾਉਂਗੀ।
ਮੈਨੂੰ ਤਾਂ ਲੱਗਦਾ ਮੀਂਹ ਵੀ ਆ ਚੱਲਿਆ ਉੱਤੇ।
ਆਹੋ, ਵਾਵਾ ਠੰਡਾ ਜਿਹਾ ਮੌਸਮ ਹੋਇਆ ਹਨਾ।
ਹਾਂ, ਮੀਂਹ ਬਸ ਆਉਣ ਹੀ ਵਾਲਾ ਵਾ। ਅੱਧਾ ਠੰਡਾ ਹੋ ਤੇ ਹੈਗਾ ਪਰ ਵਾਹ ਹੀ ਨਹੀਂ ਖੜਾ ਛੱਡਦੀ ਕਿਸੇ ਬੰਨੇ।
ਹਾਂ। ਫਿਰ ਅੱਜ ਕੱਲ੍ਹ ਤਾਂ ਗਰਮੀਆਂ 'ਚ ਤੈਨੂੰ ਪਤਾ ਇਹੋ ਹੀ ਨਰਕ ਰਹਿੰਦਾ।
ਹੂੰ।
ਭੈਣੀਆਂ ਦੇ ਲੜਾਈ ਲੱਗ ਜਾਣੀ।
ਮੀਆਂ ਦੇ ਦੇ ਆਈ ਆ, ਚੱਲ।
ਲੜਾਈਆਂ ਤੇ ਲੱਗ ਜਾਣੀ ਆ।
ਨਹੀਂ ਚੱਲ, ਚੰਗਾ ਲੱਗੂਗੀ ਲੜਾਈ ਦੇ ਪੱਜ ਨਾਲ। ਲੜਾਈ ਤੇ ਕਿੱਥੇ ਲੱਗਣੀ ਲੁੱਗਣੀ, ਚਾਰ ਕੁ ਦਿਨ ਠਾ ਕੇ ਭਜਾਉਣਗੇ। ਆਪਾਂ ਵੀ ਕਿ ਰਿਸ਼ਤੇਦਾਰੀ ਚ ਹੋ ਆਵਾਂਗੇ ਓਦਾਂ ਤੇ ਕਦੀ ਵੇਖਣ।
ਨੀ ਰਿਸ਼ਤੇਦਾਰ ਤੇ ਆਪਣੇ ਕੋਲ ਆਉਣ ਨੂੰ ਫਿਰਦੇ। ਮੈਂ ਕਿਹਾ ਇੱਥੇ ਨਾ ਆਇਓ, ਅਸੀਂ ਤੇ ਬਾਰਡਰ ਤੇ ਬੈਠੇ ਆ, ਇੱਥੇ ਤਾਂ ਪਹਿਲਾਂ ਬੰਦ ਹੋ ਜਾਂਦਾ।
ਆਹੋ, ਅਸੀਂ ਆਵਾਂਗੇ, ਉਹਨੂੰ ਕਹ ਅਸੀਂ ਆਵਾਂਗੇ।
ਹਾਂ, ਅਸੀਂ ਆਵਾਂਗੇ, ਮੈਂ ਕਿਹਾ ਉਹਨੂੰ, ਮੈਂ ਕਿਹਾ ਅਸੀਂ ਆਵਾਂਗੇ, ਤੁਸੀਂ ਨਾ ਆਇਓ।
ਆਹੋ ਆਹੋ, ਨਾ ਚਾਰ ਦਿਨ ਵਿਹਲੀਆਂ ਖਾਵਾਂਗੇ।
ਵੇਲਾ ਉਹ ਕਿੱਡੇ ਹਿੱਲੇ ਹੀ, ਬਾਰਡਰ ਤੇ ਤੇ ਅਸੀਂ ਬੈਠੇ ਆ, ਇੱਥੇ ਤੁਸੀਂ ਕੀ ਲੈਣਾ, ਅੰਬ ਲੈਣਾ ਨਾ?
ਆਹੋ, ਉਹ ਵੀ ਨਹੀਂ, ਉਹ ਵੀ ਉੱਤੋਂ ਉੱਤੋਂ ਰਿਸ਼ਤੇਦਾਰ ਵੀ ਬੜੇ ਚਲਾਕ ਹੁੰਦੇ ਹੀ, ਭਰਮਾਉਂਦੇ ਹੀ ਵੀ ਇਹ ਨਾ ਆ ਕੇ ਬਹਿ ਜਾਣ, ਪਤਾ ਨਹੀਂ ਹੁੰਦਾ ਇਹ ਬਾਰਡਰ ਤੇ ਬੈਠੇ ਆ।
ਆਹੋ। ਹਾਂ ਹਾਂ।
ਤੇ ਜਾਂ ਮੈਂ ਲਿਆਉਣੀ ਆ।
ਐਨੂੰ ਕਰਦੇ ਆਪਣੇ ਗਾੜੀ ਰੱਖੀ ਜਾਂਦੀ ਸਾਰੀਆਂ।
ਫੇਰ ਆਪਣੇ ਗਾੜੀ ਤੁਸੀਂ ਆਪਣੇ ਅੱਗੇ ਰੱਖੀ ਜਾਂਦੇ ਹੋ।
ਹਾਂ, ਤੁਸੀਂ ਆਪਣੇ ਅੱਗੇ ਰੱਖੀ ਜਾਂਦੇ।
ਨਹੀਂ, ਉਹਨੇ ਤੇਰੇ ਜੋਗੀਆਂ ਰੱਖੀਆਂ ਨੀ, ਨਾ ਮੇਰੀ ਬੇਇੱਜ਼ਤੀ ਕਰਾ ਮਾਂ, ਕਿੱਥੋਂ ਮੇਰੇ ਕਰਮਾਂ 'ਚ ਤੂੰ ਲਿਖੀ ਸੀ।
ਸਾਰੀਆਂ ਆਪਣੇ ਗਾੜੀ ਰੱਖੀ।
ਆ ਲੈ।
ਆ ਜਾ ਆ ਜਾ,
ਲੈ।
ਲੈ ਲੈ ਫੜ ਲੈ ਚਾਹ ਲੈ। ਬਹਿ ਜਾ ਬਹਿ ਜਾ ਤੂੰ ਵੀ। ਆ ਨਹੀਂ ਖਾਣੀਆਂ, ਜਿੰਨਾ ਚਿਰ ਉਹ ਨਹੀਂ ਕਹਿੰਦੀ ਓਨਾ ਚਿਰ ਨਹੀਂ ਖਾਈਦੀ ਹੁੰਦੀ ਚੀਜ਼। ਜਿੰਨਾ ਚਿਰ ਕਹਿੰਦੀ ਨਹੀਂ ਓਨਾ ਚਿਰ ਨਹੀਂ ਖਾਈਦਾ, ਬੁਰੇ ਲੱਗੀਦਾ ਆ ਜਾਂਦੀ ਆ ਤੇ ਫਿਰ ਕੋਈ ਨਹੀਂ।
ਉਹ ਮੱਖੀਆਂ ਪੈਂਦੀਆਂ ਜਾਂਦੀ ਸਾਰੀਆਂ।
ਮਤਲਬ ਇੱਧਰ ਕੀ ਐ ਐ ਫੜ ਕੇ ਨਾ, ਮੈਂ ਤੈਨੂੰ ਸਿਖਾਉਂਦੀ ਐ, ਐ ਫੜ ਕੇ ਐ ਐ ਕਰਕੇ।
ਉਹ ਹੁੰਦੀਆਂ ਤੂੰ ਸਾਰੀਆਂ ਖਾ ਜੀ।
ਲੈ ਆ ਜਾ ਆ ਜਾ, ਚਾਹ 'ਚ ਮੱਖੀ ਪੈ ਜਾਣੀ।
ਆ ਗਈ ਬਸ ਮੈਂ।
ਹਾਂ, ਹੋਰ?
ਵਧੀਆ ਵਧੀਆ। ਹੋਰ ਸੁਣਾ ਪ੍ਰੀਤ, ਤੇਰੀ ਮੰਮੀ ਡੈਡੀ ਦਾ ਕੀ ਹਾਲ ਆ?
ਪ੍ਰੀਤ ਦੀਦੀ ਕੁਛ ਪੁੱਛਣ ਤਈ ਆ।
ਤੇਰੀ ਮੰਮੀ ਡੈਡੀ ਦਾ ਕੀ ਹਾਲ ਆ?
ਹਾਂਜੀ ਹਾਂ- ਹਾਂਜੀ ਠੀਕ।
ਅੱਛਾ ਅੱਛਾ, ਠੀਕ।
ਵੇਖਿਆ ਕਿੱਡਾ ਸੋਹਣਾ ਬੋਲਦੀ।
ਹਾਂਜੀ, ਨਹੀਂ ਉਹਦਾ ਤੇ ਹੋ ਹੀ ਜਾਂਦਾ ਵਾ, ਮਤਲਬ ਪੜ੍ਹੇ ਲਿਖੇ ਬੰਦੇ ਦਾ ਤੇ ਫਿਰ ਥੋੜਾ ਬਹੁਤਾ ਤੁਹਾਨੂੰ ਪਤਾ ਫਿਰ।
ਹਾਂ ਹਾਂ, ਬੜਾ ਸੋਹਣਾ ਬੋਲਦੀ ਆ।
ਇਹ ਕਿੱਦਾਂ ਬੱਦਲਵਾਈ ਜੀ, ਗੜਗੜੀ ਬੱਦਲ ਕਰਦਾ ਫਿਰਦਾ।
ਚੁੱਪ ਕਰ ਜਾ।
ਖਾ ਲਓ ਖਾ ਲਓ।
ਖਾਣਾ ਖਾ।
ਲੈ ਖਾ ਲਓ ਤੁਸੀਂ ਵੀ।
ਆ ਲੈ ਲੈ ਬਿਸਕੁਟ ਲੈ ਲੈ। ਹਾਂ ਲੈ, ਕੁੜ ਨਿਆਣੀਆਂ ਨੂੰ ਵੀ ਦੇ ਦੇਣੇ ਸੀ।
ਕੋਈ ਨਹੀਂ, ਨਿਆਣੀਆਂ ਸੁੱਤੀਆਂ। ਕੀ ਕਹਿੰਦੇ ਆ? ਕਿਆ ਮਿੱਠਾ ਠੀਕ ਆ?
ਹਾਂਜੀ ਹਾਂਜੀ ਠੀਕ, ਵਧੀਆ।
ਮੈਂ ਸੁਣਿਆ ਆਪਣੇ ਗੁਆਂਢੀ ਵੀ ਮੁੰਡਾ ਮੰਗਦੇ ਫਿਰਦੇ।
ਆਹੋ, ਮੰਗਦੇ ਤੇ ਫਿਰਦੇ, ਮੈਨੂੰ ਵੀ ਇੱਕ ਦਿਨ ਆਂਦੇ ਸੀ ਸਾਹ ਰਿਸ਼ਤਾ ਕਰਾ, ਮੈਂ ਮੇਰੇ ਕੋਲ ਨਹੀਂ ਨਾਲੇ ਤੈਨੂੰ ਪਤਾ ਰਿਸ਼ਤੇਦਾਰੀਆਂ ਦੇ ਸਿਰ ਦਰਦੀਆਂ ਨਹੀਂ ਚੁੱਕੀਆਂ ਜਾਂਦੀਆਂ।
ਹਾਂ। ਆਹੋ, ਨਹੀਂ ਇਹ ਤੇ ਹੈਗਾ।
ਲੋਕੀ ਤੇ ਰਿਸ਼ਤੇਦਾਰੀਆਂ 'ਚ ਨਹੀਂ ਪੈਣਾ ਚਾਹੀਦਾ, ਮੁੜ ਕੇ ਭੈਣਾਂ ਵਿਚੋਲਿਆਂ ਨੂੰ ਪਹਿਲਾਂ ਧੂੰਦੇ ਆ।
ਆਹੋ, ਨਹੀਂ ਇਹ ਤੇ ਹੈਗਾ ਵਾ। ਤੇ ਚੱਲ ਇੰਨਾ ਵਾ ਮੰਗਿਆ ਜਾਊਗਾ, ਮਾਂ ਨੂੰ ਸੁੱਖ ਹੋ ਜਾਊਗਾ ਲਾਗੋ।
ਆਹੋ, ਕੋਈ ਨਹੀਂ। ਹਾਂ, ਕੀ ਨਹੀਂ ਮਿਲਾ ਏਦਾਂ ਹੀ ਨਿਆਣੇ ਨਹੀਂ, ਨਾਲੇ ਤੂੰ ਨਾ ਇਹਨਾਂ ਕੰਮਾਂ 'ਚ ਪਵੀਂ, ਤੈਨੂੰ ਮੈਂ ਇਹੋ ਰਾਇ ਦਊਂਗੀ।
ਨਹੀਂ ਨਹੀਂ, ਮੈਂ ਕੱਲ ਨੂੰ, ਮੈਨੂੰ ਪਤਾ ਮੁੰਡੇ ਦਾ ਸੁਭਾਅ ਨਹੀਂ ਚੰਗਾ।
ਆਹੋ, ਮੁੰਡੇ ਦਾ ਸੁਭਾਅ ਨੀ, ਨਾਲੇ ਆਂਦੇ ਕੁਛ ਖਾਂਦਾ ਪੀਂਦਾ ਵੀ ਉਹ।
ਹਾਂ।
ਹੋਰ ਵਾਜੀ ਜਿਹਾ ਸੁਣਿਆ ਈ।
ਅੱਛਾ, ਨਹੀਂ ਨਹੀਂ ਨਹੀਂ, ਇਹ ਤੇ ਨਹੀਂ ਮੈਨੂੰ ਪਤਾ, ਪਰ ਲੜਦਾ ਬੜਾ ਹੀ। ਮੈਂ ਵੇਖਿਆ ਮਾਂ।
ਅੱਛਾ।
ਆਹੋ, ਇਹ ਤੇ ਹੈਗਾ ਵਾ, ਕੋਈ ਕਰ ਕਰੇ ਨਾ ਕਰਾਵੇ, ਆਪਾਂ ਐਵੇਂ।
ਹਾਂ ਕਰੇ, ਹਾਂ ਕਰੇ।
ਚਲੋ ਆ ਗਈ ਤਾਂ ਲਾਗੇ ਘਰ ਵਸਿਆ ਵਧੀਆ ਲੱਗਦਾ ਵਾ ਵੀ ਚੱਲ ਆਊਗੀ ਕੋਈ ਆਪਣੇ ਨਾਲ, ਜਿੱਦਾਂ ਆਪਾਂ ਰਲ ਮਿਲ ਕੇ ਬਹਿ ਖਲੋ ਜਾਂਦੀਆਂ ਵਾਂ, ਤੇ ਕੋਈ ਆਊਗੀ ਤੇ ਫੇਰ ਹੀ ਆ।
ਹਾਂ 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 ਹਾਂ, ਨਹੀਂ ਵਧੀਆ ਕਿ।
ਹਾਂ। ਤੇ ਕੀ ਕਰਦੇ ਭਾਜੀ ਨੇ ਤੁਲ- ਤੂੜੀ ਤੰਦ ਸਾਂਭ ਲਿਆ ਵਾ?
ਹਾਂ ਹਾਂ, ਤੂੜੀ ਤੰਦ ਤੇ ਸਾਂਭ ਲਿਆ।
ਅੱਛਾ ਅੱਛਾ, ਚੱਲ ਵਧੀਆ।
ਹੂੰ।
ਬਹਿ ਜਾਓ, ਚਲੇ ਜਾਣਾ ਤੇ।
ਹਾਏ ਹਾਏ।
ਕਿੰਨੀ ਸਵਾਦ ਹੈ ਨਾ ਚਾਹ ਦੀਦੀ ਜੀ। ਦੀਦੀ ਜੀ, ਦੀਦੀ ਜੀ, ਕਿੰਨੀ ਸਵਾਦ ਚਾਹ ਬਣਾਈ।
ਹਾਂ, ਚਾਹ ਸਵਾਦ ਆ ਤੇ ਸਵਾਦ ਬਣਾਈ ਆ।
ਹਾਂ, ਆ ਭੈਣ ਨੂੰ ਨਹੀਂ ਬਣਾਉਣੀ ਆਉਂਦੀ, ਪਤਾ ਨਹੀਂ ਕਿੱਦਾਂ ਬਣਾਉਂਦੇ ਭੈੜੀ ਜੀ।
ਆ ਲੈ ਲੈ ਭੈਣ, ਜਿਹੜਾ ਇੱਕ ਰਹਿ ਗਿਆ ਖਾ ਲਾ।
ਹੋਰ ਹੈਗੀ ਆ?
ਮੈਂ ਕੋਈ ਨਹੀਂ ਗਾ, ਕੋਈ ਨਹੀਂ, ਖਾ ਲੈਂਦੇ ਨਿਆਣੀ ਸਿਆਣੀ, ਕੋਈ ਨਹੀਂ, ਫਿਰ ਕਿਹੜੀ ਗੱਲ।
ਕੋਈ ਨੀ, ਖਾ ਲਾ।
ਚਾਹ ਹੋਰ ਪੀਣੀ ਹੈਗੀ ਆ?
ਚਾਹ ਮੰਗਦੀ ਹੈ?
ਨਹੀਂ ਨਹੀਂ ਨਹੀਂ, ਚਾਹ ਨਹੀਂ ਪੀਣੀ, ਬਸ ਸਵਾਦ ਬੜੀ ਸੀ।
ਨਹੀਂ ਨਹੀਂ, ਕੁਛ ਨਹੀਂ ਮੰਗਦੀ, ਕੁਛ ਨਹੀਂ ਮੰਗਦੀ। ਪੀ ਲਈ ਹੈ ਕਿ ਇੰਨੀ ਚਾਹ ਪੀ ਕੇ, ਚਾਹ ਤੇ ਪੀਂਦੀ ਨਹੀਂ ਸਗੋਂ। ਸਾਡੇ ਘਰੇ ਅੱਜ ਪੀ ਲਈ ਘੁੱਟ ਕੇ, ਚਾਹ ਨਹੀਂ ਇੰਨੀ ਪੀਂਦੀ ਇਹ।
ਅੱਛਾ ਅੱਛਾ ਅੱਛਾ, ਨਹੀਂ ਨਹੀਂ, ਮੈਂ ਕਿਹਾ ਕੋਈ ਨੀ ਗਾ।
ਨਹੀਂ ਨਹੀਂ, ਚਾਹ ਨਹੀਂ ਇੰਨੀ ਪੀਂਦੀ। ਲੈ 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 ਲੈ, ਇੱਕ ਬਚਿਆ ਲੈ ਲੈ। ਹਲਕੀ ਖਾ ਗਈ ਸਾਰੇ, ਖਾ ਲਾ ਅੱਗੇ ਹੀ ਹਲਕੀ ਸਾਰੇ ਖਾ ਗਈ। ਮੈਨੂੰ ਤਾਂ ਲੱਗਦਾ ਝੋਲੀ ਚੁੱਪ ਕਰ ਜਾ ਕਿ ਸੋਟ ਮੈਂ ਨਾ ਮੂੰਹ ਦੇ ਅੱਗੇ ਤੋਂ ਮੇਰੀ।
ਲੈ ਕੇ ਜਾਊਂਗੀ।
ਚੁੱਪ ਕਰ ਜਾ, ਤੈਨੂੰ ਮੈਂ ਦੱਸਾਂ।
ਲੈ ਮੈਂ ਨਾ ਰੱਖ ਮੈਂ ਭਾਂਡੇ ਮੁੱਕੀਆਂ ਜੇ ਬਹਿੰਦੀਆਂ ਬਹੁਤ, ਤੁਸੀਂ ਗੱਲਾਂ ਬਾਤਾਂ ਮਾਰੋ।
ਰੱਖਿਆ ਰੱਖਿਆ।
ਖਾ ਲੈਂਦੇ ਉਹਨੂੰ ਪਤਾ ਕਰੇ ਕਿੰਨਾ ਕੁ ਸਵਾਦ ਲੱਗੇ, ਫਿਰ ਕਿਹੜੀ ਗੱਲ ਵਾ।
ਨਹੀਂ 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 ਨਹੀਂ
ਹਾਂਜੀ ਹਾਂਜੀ, ਬੜੇ ਸਵਾਦ ਹੀ ਤੁਹਾਡੇ, ਹਾਂ ਬੜੇ ਸਵਾਦ ਸੀ।
ਸਵਾਦ ਸੀ ਨਾ? ਹਾਂ, ਮੇਰੇ ਨਿਆਣੇ ਵੀ ਬੜੇ ਖਾਂਦੇ ਆ, ਆਖਦੇ ਬੜੇ ਸਵਾਦ ਹੀ।
ਹਾਂਜੀ।
ਮੈਂ ਤੇ ਬੈਠੀ ਬੈਠੀ ਨੇ ਬਣਾ ਲਏ ਕਰੇ, ਸਗੋਂ ਖੁਸ਼ ਹੋ ਕੇ ਖਾਧੇ।
ਨਹੀਂ, ਤੂੰ ਜਾ ਰੱਖਿਆ, ਮੇਰੀ ਭੈਣ ਤਾਲ ਕੇ ਬਾਅਦ ਚ ਚੋੜਦੀ, ਪਹਿਲਾਂ ਇਹਨਾਂ ਨੂੰ ਰੱਖਿਆ ਜੇ ਮੈਂ ਲੈ ਜਾ ਕਿਤੇ ਮੇਰੀ ਇੱਜ਼ਤ ਰਹਿ ਜੇ। ਇਹਨੇ ਤੇ ਮੇਰੇ ਪੱਲੇ ਕੱਖ ਨਹੀਂ ਛੱਡਿਆ ਸ਼ਦੈਨ ਨੇ। ਦੱਸ ਜਿਵੇਂ ਕਦੀ ਇਸ ਵੇਖਿਆ ਨਹੀਂ ਹੁੰਦਾ।
ਲੈ ਲੈ ਜਾ ਰੱਖ ਆਵਾਂ।
ਲੈ ਜਾ ਲੈ ਜਾ। ਉੱਠ, ਜਿਹੜੇ ਬਿਸਕੁਟ ਝੋਲੀ ਚ ਲਕੋਏ ਨਾ, ਸਾਰੇ ਮੈਂ ਵੇਖ ਲਏ। ਫੁੱਲ ਵੜੀਆਂ ਲਕੋਈਆਂ ਉਹ ਵੀ ਸਾਰੀਆਂ ਹੀ ਵੇਖ ਲਈਆਂ। ਬੇਸ਼ਰਮੀ ਦੀ ਸਾਰੀ ਹੱਦ ਪਾਰ ਕਰਤੀ। ਜਿੰਨਾ ਮਰਜ਼ੀ ਤੈਨੂੰ ਸਮਝਾ ਲਾ, ਉਹੀ ਰੰਗ ਲਾ ਕੇ ਹਟੀ। ਚੱਲ ਉੱਠ ਚੱਲੀਏ।
ਖਾਣੇ ਖਾਣੇ ਖਾਣੇ।
ਮੈਂ ਨਹੀਂ ਖਾਣੇ, ਉੱਠ ਚੱਲੀਏ। ਹੈਂ, ਹੁਣ ਤੂੰ ਮੇਰੇ ਕੋਲ ਮੁੱਕੀਆਂ ਖਾ ਲੈਣੀਆਂ ਸ਼ਗਨ ਦੀ ਥਾਂ, ਜਿੰਨਾ ਤੂੰ ਲਹੂ
ਸਗਨ ਸਗਨ।
ਗੋਲੀ ਮੈਂ ਜਾਈ।
ਪੀਤਾ ਵਾ। ਆਹੋ ਚੱਲੀਏ।
ਅੱਛਾ ਚਲੋ ਚਲੋ
ਹਾਂ ਚਲ ਆ ਜਾ।
ਦੀਦੀ ਸਗਨ।
ਲੈ
ਆਵੇ, ਇਹ ਤੇ ਨਹੀਂ ਸਰਣਾ ਕੋਈ ਨਹੀਂ।
ਭੈੜੀ ਜੀ ਥੋੜੇ ਜਿਹੇ ਦਿੱਤੇ, ਇਹਦਾ ਕੀ ਹੋਣਾ? ਮੈਂ ਤਾਂ ਕਿਹਾ ਸੂਟ ਸਾਟ ਲਵਾਂਗੀ ਕੱਦੀ ਜੀ, ਸੂਟ ਬਾਅਦ ਚ ਬਣਾ ਲਵਾਂਗੀ ਹਨਾ। ਚੂਪੀਆਂ ਲੈ ਲੂੰਗੀ, ਟੋਫੀਆਂ ਆਈਆਂ ਉਹ ਖਾ ਲੂੰਗੀ।
ਆ ਜਾ ਕੇ ਹੁਣ ਇੱਥੇ ਰਹਿਣਾ ਵਾ।
ਆ ਗਈ ਆ ਗਈ।
ਆ ਜਾ।
ਚਲ ਕੋਈ ਨਹੀਂ ਗਾ, ਜੀ ਲੱਗਾ ਹੋਣਾ, ਮੈਂ ਮੈਂ ਸ਼ਾਮਾਂ ਨੂੰ ਆ ਜਾਂਦੀ।
ਇਹ ਇਹਦਾ ਇਹਦਾ ਕਿੱਥੇ ਨੀ ਲੱਗਦਾ, ਇਹਦਾ ਹਰੇਕ ਥਾਂ ਹੀ ਲੱਗ ਜਾਂਦਾ। ਆ ਜਾ।
ਅੱਛਾ ਚਲ ਫਿਰ ਤੇ ਮਲਾਪੜ ਆ ਤੇ।
ਹਾਂ, ਇਹ ਘੋਲਮਲੀ ਬੜੀ ਹੈ ਨਾ, ਮਲਾਪੜ ਬੜੀ ਜ਼ਿਆਦਾ।
ਹਾਂ ਚਲ ਫਿਰ ਤੇ ਵਧੀਆ ਤੇ।
ਹਾਂ ਚੱਲ ਚੰਗਾ ਫਿਰ। ਹੈਂ, ਪੈ ਜਾ ਲੰਮੇ ਤੁਸੀਂ ਵੀ ਐਵੇਂ ਕਿੰਨੀ
ਚੰਗਾ ਚੰਗਾ ਫਿਰ, ਚੰਗਾ ਪ੍ਰੀਤ।
ਚੰਗਾ ਚੰਗਾ ਚੰਗਾ।
ਖੇਚਲ ਕੀਤੀ। ਚੱਲ ਸਤਿ ਸ਼੍ਰੀ ਅਕਾਲ ਬੁਲਾ ਦੇ ਦੀਦੀ ਨੂੰ।
ਸਤਿ ਸ਼੍ਰੀ ਅਕਾਲ ਦੀਦੀ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਹਾਂ ਚੰਗਾ ਚੰਗਾ ਫਿਰ।
ਚੰਗਾ।
ਆ ਜਾ ਆ ਜਾ, ਜਿਹੜੇ ਤੂੰ ਰੱਲੇ ਤੇ ਚਾਰ ਚੰਨ ਮੈਨੂੰ ਲਾ ਤੇ ਆ ਨਾ।
ਮੈਨੂੰ ਤਾਂ ਕੁਝ ਦਾਲ 'ਚ ਕਾਲਾ ਹੀ ਲੱਗਦਾ ਹੈ।
ਆ ਜਾ, ਤੇਰੀ ਤਾਂ ਮੈਂ ਗੁੱਤ ਪੁੱਟਾਂ ਜਾ ਕੇ ਲੰਮੀ
ਮੈਨੂੰ ਤਾਂ ਦਾਲ 'ਚ ਜ਼ਿਆਦਾ ਹੀ ਕਾਲਾ ਲੱਗਦਾ ਕੁਝ, ਨਹੀਂ ਤੇ ਮੈਨੂੰ ਅਸਲੋਂ ਸਿੱਧਰੀ ਲੱਗਦੀ ਹੈ। ਤੇ ਕਾਰਨਾਮੇ ਵੇਖ ਕੇ ਹਾਏ ਮੈਂ ਮਰ ਜਾ। ਮੈਂ ਆਖਾਂ ਆਂਦੀ ਉਹਨੇ ਕਿਹੜੇ ਖਾਣੇ ਆ, ਵੇਖ ਕੇ ਰੱਖ ਦੇ। ਹਾਏ ਜਦੋਂ ਮਾਰਿਆ ਥਾਲੀ 'ਚ ਝਾਤੀ, ਹਾਏ ਤੇ ਬਿਸਕੁਟ ਨਹੀਂ ਰਹਿਣ ਦਿੱਤਾ ਉਹਨੇ ਇੱਕ ਵੀ ਨਾ ਕੋਈ, ਤੇ ਥਾਲੀ ਭਰੀ ਕੁਰਕਰਿਆਂ ਦੀ, ਉਹ ਸਾਰੇ ਖਾ ਗਏ ਨਿਆਣੇ। ਚੱਲ ਹੌਲੀ ਹੌਲੀ ਸਾਰਿਆਂ ਨੂੰ ਪਤਾ ਲੱਗ ਜਾਣਾ, ਮੈਨੂੰ ਕੀ ਲੋੜ ਆ ਕਿਸੇ ਕੋ ਨਾਂ ਲੈਣ ਦਾ, ਬਾਅਦ ਚ ਆਖੂ ਇਹਨੇ ਲੈ ਤਾ। ਐਵੇਂ ਕਰਮੋਂ ਨਾਲ ਮੇਰੀ ਬਣੀ ਬਣੀ ਵਿਗੜੂ। ਆਪੇ ਲੋਕਾਂ ਨੂੰ ਸਾਰਿਆਂ ਨੂੰ ਸਹੀਏ ਸਹੀਏ ਪਤਾ ਲੱਗ ਜਾਣਾ, ਹੋਰ ਦੋ ਚਾਰ ਮਹੀਨੇ ਆ। ਚੱਲ ਮਨਾ ਤੂੰ ਜਾ ਕੇ ਸਾਂਭ।
ਭੈੜੀ ਜੀ ਸੁਰਖੀ ਆੜੀ ਵੱਡੀ ਚਲਾਕੋ ਭੈਣ ਜੀ, ਆਪ ਤੇ ਏਡੀਆਂ ਏਡੀਆਂ ਵਧੀਆ ਲੈ ਲੈਂਦੀ ਇੰਨੇ ਇੰਨੇ ਸਾਰੇ ਪੈਸਿਆਂ ਦੀਆਂ, ਤੇ ਮੈਨੂੰ ਆ ਪਤਾ ਨਹੀਂ ਕਿੱਥੋਂ ਲੈ ਤੀ ਭੈੜੀ ਜੀ। ਹੁਣ ਮੈਂ ਲੈ ਕੇ ਆਊਂ ਆਪੇ ਵੇਖੀ। ਉਹ ਰੈੱਡ ਜਿਹਾ, ਉਹ ਲਾਲ ਜਿਹਾ ਰੰਗ ਲੈ ਕੇ ਆਊਂ, ਲਾਲ ਜਿਹਾ ਗੂੜਾ ਗੂੜਾ ਜਿਹਾ, ਉਹ ਸੋਹਣਾ ਲੱਗਦਾ।
ਕਿਹੜੀ ਬਿੰਦੀ ਲਾਵਾਂ? ਪਤਾ ਨਹੀਂ ਕਿਹੜੀ ਮੈਂ ਨਾਲ ਜੋੜਤੀ ਜਿਹੜੀ ਆਂਦੇ ਇੱਕੋ ਜਿਹੀ ਹੋਵੇ ਨਾ ਉਹ।
ਹਾਂ, ਇਹਨਾਂ ਗੱਲਾਂ ਦਾ ਤਾਂ ਤੈਨੂੰ ਸਾਰਾ ਹੀ ਪਤਾ ਵੀ ਮੈਂ ਕਿਹੜਾ ਸੂਟ ਪਾਇਆ ਵਾ ਤੇ ਕਿਹੜੀ ਬਿੰਦੀ ਲਾਉਣੀ ਆ, ਹਨਾ? ਆਮ ਤੇਰੇ ਬੁੱਲ ਰੰਗੇ ਆ, ਉੱਤੇ ਹੋਰ ਰੰਗੀ ਜਾਂਦੀ, ਸ਼ਰਮ ਦਾ ਘਾਟਾ। ਤੇ ਕੱਲ ਕਿਤੇ ਬੇਇੱਜ਼ਤੀ ਕਰਾਉਣ ਲਈ ਤੂੰ ਕਸਰ ਛੱਡੀ ਉਹਨਾਂ ਦੇ ਘਰ ਮੇਰੀ? ਹੈ?
ਮੈਂ ਮੈਂ ਚੁੱਪ ਕੀਤੀ ਬੈਠੀ ਸੀ, ਤੂੰ ਕਿਹਾ ਤੂੰ ਕਰ ਖਾ ਲਾ ਖਾ ਲਾ।
ਚੁੱਪ ਕਰਕੇ ਕਿੱਥੇ ਬੈਠੀ ਰਹੀ? ਜਿਹੜੇ ਝੋਲੀ 'ਚ ਬਿਸਕੁਟ ਲਕੋਈ, ਤੈਨੂੰ ਕੀ ਲੱਗਦਾ ਮੈਨੂੰ ਪਤਾ ਨਹੀਂ ਲੱਗਾ? ਜਿਹੜੀਆਂ ਉਹਨੇ ਫੁੱਲ ਵੜੀਆਂ ਕੱਢੀਆਂ ਝੋਲੀ 'ਚ ਲਕੋਈਆਂ, ਤੈਨੂੰ ਕੀ ਲੱਗਦਾ ਮੈਨੂੰ ਪਤਾ ਨਹੀਂ ਲੱਗਦਾ?
ਤੇ ਉਹਨੇ ਮੇਰੇ ਮੇਰੇ ਆਉਣ ਦੀ ਖੁਸ਼ੀ 'ਚ ਹੀ ਕੱਢੀਆਂ ਨਹੀਂ।
ਬੇਵਕੂਫੇ, ਹੁੰਦੀ ਆ ਇੱਕ ਅੱਧੀ ਚੀਜ਼ ਖਾਣ ਵਾਲੀ। ਜੇ ਤੇਰੇ ਆਉਣ 'ਚ ਖੁਸ਼ੀ 'ਚ ਕੱਢੀਆਂ ਸੀ ਤੇ ਸ਼ਦਾ ਥੋੜੀ ਕੁੱਟੀ ਦਿੰਦਾ। ਤੂੰ ਤੇ ਬੇੜਾ ਗਰਕ ਕਰਕੇ ਸੁੱਟ ਦਿੱਤਾ। ਨਾਲੇ ਸੁਣ ਲੈ ਮੇਰੀ ਗੱਲ, ਮੈਂ ਹੁਣ ਤੇਰੇ ਨਾਲ ਇੱਕ ਗੱਲ ਆਰ ਜਾਂ ਪਾਰ ਕਰਨੀ ਹੁਣ। ਜਾ ਇੱਥੋਂ ਚੁੱਕ ਜੁ ਜੁੱਲੀ ਬਿਸਤਰਾ ਤੇ ਤੁਰ ਜਾ ਆਪਦੇ ਪੇਕੇ।
ਕਿਉਂ?
ਹਾਂ, ਮੁੰਡਾ ਵੀ ਆਂਦਾ ਮੈਂ ਨੀ ਰੱਖਣੀ, ਤੂੰ ਤੇ ਉਹਨੂੰ ਵੀ ਨਾ ਰੋਟੀ ਦਿੰਨੀ ਨਾ ਪਾਣੀ ਦਿੰਨੀ। ਕੋਈ ਨੀ, ਉਹ ਅਸੀਂ ਉਹਨੂੰ ਹੋਰ ਵਿਆਹ ਲਾਂਗੇ, ਪਰ ਆਵੇ ਤੇਰੇ ਅੱਗੇ ਹੱਥ ਜੁੜੇ, ਤੂੰ ਸਾਡੇ ਗਲੋਂ ਲੱਥ ਤੇ ਨਾਲੇ ਆਪਣੀ ਮਾਂ ਦਾ ਨੰਬਰ ਦੇ ਤੇ ਮੈਂ ਤੇਰੀ ਮਾਂ ਨਾਲ ਗੱਲ ਕਰਾਂ ਤੇ ਤੈਨੂੰ ਜਿਹੜੇ ਜਿਹੜੇ ਪੈਰੀ ਨੇ ਤੋਰਿਆ ਨਾ, ਉਸੇ ਪੈਰਾਂ ਨਾਲ ਲੈ ਜੇ ਹੁਣ ਤੈਨੂੰ।
ਕੀ ਹੋ ਗਿਆ ਹੁਣ? ਮੈਂ ਤੇਰੀ ਅੱਖ ਵੀ ਲੱਗਦੀ ਆ, ਹੁਣ ਕਿਉਂ ਏਦਾਂ ਬੋਲਣ ਲੱਗ ਪਿਆ?
ਨਹੀਂ ਨਹੀਂ, ਮੈਂ ਨਾ ਮੇਰੀ ਨਾ ਮੇਰਾ ਨਾ ਦਿਮਾਗ ਨਾ ਇਹ ਕੰਮ ਕਰਨੋਂ ਹਟਦਾ ਜਾਂਦਾ, ਮੈਂ ਤਾਂ ਤੇਰੇ ਨਾਲ ਖੁਦ ਪਾਗਲ ਹੁੰਦੀ ਜਾਂਦੀ ਹਾਂ।
ਮੈਂ ਇੱਥੇ ਰਹਿਣਾ, ਮੈਂ ਇੱਥੇ ਰਹਿਣਾ, ਮੈਂ ਨਹੀਂ ਜਾਣਾ, ਮੈਂ ਇੱਥੇ ਰਹਿਣਾ। ਮੈਂ ਮੇਰੀ ਗੱਲ ਸੁਣ ਲੈ, ਮੇਰੀ ਮੰਮੀ ਕਹਿੰਦੀ ਉੱਥੇ ਰਹਿਣਾ, ਹੁਣ ਨਹੀਂ ਵਾਪਸ ਆਉਣਾ।
ਇੱਥੇ ਨਹੀਂ ਰਹਿਣਾ।
ਸਮਝ ਲੈ, ਮੈਂ ਆਪਣੇ ਪ੍ਰਾਹੁਣੇ ਕੋਲ ਰਹਿਣਾ, ਤੂੰ ਆਪਣੇ ਪ੍ਰਾਹੁਣੇ ਕੋਲ ਰਹਿ, ਮੈਂ ਆਪਣੇ ਕੋਲ ਨਹੀਂ, ਤੂੰ ਵੀ ਆਪਣੇ ਪ੍ਰਾਹੁਣੇ ਕੋਲ ਰਹਿੰਦੀ, ਤੂੰ ਜਾ ਆਪਣੇ ਪਿੰਡ ਆਪਣੀ ਮੰਮੀ ਕੋਲ ਜਾ, ਫਿਰ ਮੈਂ ਵੀ ਚੱਲ
ਅੱਛਾ, ਮੈਂ ਤੇਰੇ ਵਾਂਗੂ ਨੀ ਨਾ ਸ਼ਦਾ ਕੁੱਟਦੀ ਗੀ ਹੈ, ਤੇ ਤੇਰਾ ਖੁਦ ਪ੍ਰਾਹੁਣਾ ਕਹਿੰਦਾ ਵੀ ਇਹਨੂੰ ਘਰੋਂ ਕੱਢੋ ਹੈ, ਇਹ ਜਿੱਦਾਂ ਸਤਾਉਂਦੀ ਨਾ ਕਿਤੇ ਰੋਟੀ ਫੜਾਉਂਦਾ ਪਤਾ ਨਾ ਲੈਣ ਨਾ ਦੋ।
ਲੈ।
ਉਹ ਸਾਰੀ ਨਾ ਤੂੰ ਤੇਰੀ ਮਾਂ ਦੇ ਸਾਰੇ ਕੀਤੇ ਕਰਾਏ ਕਾਰਨਾਮੇ ਆ, ਠੀਕ ਹੈ ਨਾ?
ਮੇਰੀ ਮੰਮੀ ਨੂੰ ਨੀ ਦੱਸਣਾ, ਦੱਸਣਾ ਕੋਈ ਤੈਨੂੰ ਮੈਂ ਦੱਸਦਾ ਹੀ।
ਲੈ ਦੱਸਣਾ ਕਿਉਂ ਨਹੀਂ? ਤੂੰ ਮੈਨੂੰ ਫੋਨ ਦੇ।
ਮੈਂ ਤੇਰੀ ਮੰਮੀ ਨੂੰ ਵੀ ਲਾਊ ਨੰਬਰ ਨਾਲ।
ਮੇਰੀ ਮੰਮੀ ਨੂੰ ਲਾ ਲਾ, ਮੈਂ ਤਾਂ ਨਾਲੇ ਇੱਥੇ ਸਾਰਾ ਕਰਦੀ, ਨਾਲੇ ਖੱਪਦੀ ਤੇ ਨਾਲੇ ਤੈਨੂੰ ਡੋਲੇ ਨੂੰ ਮੈਂ ਸਾਂਭਦੀ। ਅਜੇ ਤਾਂ ਫੜਾ ਬਿੰਦੀਆਂ ਇੱਕ ਲਾਈ, ਹੋਰ ਹੁਣ ਕਿੰਨੀਆਂ ਉੱਤੇ ਲਾਈ ਜਾਣੀਆਂ, ਕਿਤੇ ਬਿੰਦੀਆਂ ਦਾ ਪੱਤਾ ਲਿਆਂਦਾ ਵੀ ਖਰਾਬ ਕਰ ਦੇਗਾ।
ਤੇ ਬਿੰਦੀਆਂ ਲਿਆ ਕੇ ਦਿੱਤੀਆਂ ਆ ਬਈ ਨੀ ਇੰਨੀਆਂ ਮਾਸਾ ਜਿੰਨੀਆਂ ਰੁਪਈਏ ਦੀਆਂ ਬਿੰਦੀਆਂ ਲੈ ਆਈ ਆਪ ਤੂੰ ਦਹਾਂ ਦਹਾਂ ਦਾ ਪੱਤੇ ਲਾਉਂਦੀ ਆਂ।
ਹੁਣ ਨਾ ਰਿਵਾਜ ਨਹੀਂ ਰਹਿ ਗਿਆ ਵੱਡੀ ਬਿੰਦੀ ਦਾ, ਬਿੰਦੀਆਂ ਨਿੱਕੀਆਂ ਹੀ ਸੋਹਣੀਆਂ ਲੱਗਦੀਆਂ ਵਾ।
ਅੱਛਾ ਹਾਂ, ਤੇਰੇ ਲੱਗੀਆਂ ਤੇ ਰਿਵਾਜ, ਮੇਰੇ ਲੱਗੀਆਂ ਤੇ ਰਿਵਾਜ ਨਹੀਂ।
ਮੈਂ ਮੇਰੇ ਕਦੇ ਲੱਗੀ ਵੇਖੀ ਵੇਖੀ ਕਦੇ ਲੱਗੀ?
ਹੋਰ ਅੱਜ ਲਾ ਕੇ ਆ ਗਈ ਤੇ ਅੱਗੋਂ ਪਿੱਛੋਂ ਲਾਈ ਛੱਡਦੀ।
ਲੈ ਲੈ, ਬਕਵਾਸ ਤੂੰ ਬੜਾ ਕਰਦੀ ਆ, ਬਹੁਤ ਜ਼ਿਆਦਾ ਕਰਦੀ ਤੂੰ, ਬੋਲਦੀ ਤੂੰ ਵੇਂਦੀ ਨੀ ਵੀ ਮੇਰੇ ਨਾਲ ਵੱਡੀ ਆ ਜਾਂ ਕਿੱਦਾਂ ਵਾ।
ਹਾਂ ਹਾਂ, ਤੂੰ ਦੱਸਿਆ ਦੱਸਿਆ ਸੀ ਮੈਨੂੰ ਕੀ ਕਹਿਣਾ।
ਵੇਖਿਆ, ਦੀਦੀ ਦੀਦੀ ਸਿਖਾਇਆ ਸੀ ਨਾ ਮੈਂ ਤੈਨੂੰ?
ਹਾਂਜੀ ਹਾਂ ਦੀਦੀ ਤੇ ਹਾਂਜੀ।
ਹਾਂ, ਚੱਲ ਦੇ ਆਪਣੀ ਮਾਂ ਦਾ ਨੰਬਰ ਤੇ ਮੈਂ ਉਹਦੇ ਨਾਲ ਗੱਲ ਕਰਾਂ। ਮੇਰੇ ਤੇ ਆਵੇ ਤੇਰੇ ਅੱਗੇ ਹੱਥ ਹੀ ਜੁੜੇ ਈ, ਤੇ ਤੂੰ ਕਿਸੇ ਤਰ੍ਹਾਂ ਗਲੋਂ ਲੱਥ ਜੇਣਾ ਤੇ ਮੈਨੂੰ ਹੋਰ ਕੁਛ ਨਹੀਂ ਚਾਹੀਦਾ।
ਨੰਬਰ ਨਹੀਂ ਮੈਨੂੰ ਯਾਦ ਮੰਮੀ ਦਾ, ਮੇਰੀ ਸੁਣ ਲੈ ਗੱਲ, ਮੰਮੀ ਮੰਮੀ ਨੂੰ ਨੰਬਰ ਲਾਉਣਾ ਆਉਂਦਾ।
ਆ ਤੇਰੀ ਮੰਮੀ ਦਾ ਫੋਨ ਆ ਹੀ ਗਿਆ, ਖਲੋ ਜਾ। ਆ ਵੀ ਫੋਨ ਆ ਹੀ ਗਿਆ ਖਰੇ। ਚੱਲ ਹਾਂ।
ਮੇਰੀ ਮਾਸੀ ਦਾ ਹੀ, ਮਾਸੀ ਦਾ ਹੀ ਨਹੀਂ, ਮਾਸੀ ਦਾ ਉਹ ਦੀਦੀ ਜੀ, ਮਾਸੀ ਦਾ, ਮਾਸੀ ਫੋਨ ਚੁੱਪ
ਵੇਲਾ, ਤੈਨੂੰ ਇੰਨਾ ਪਤਾ ਮੇਰੀ ਮਾਸੀ ਦਾ ਨੰਬਰ?
ਕੱਟਦਾ ਮੈਂ।
ਮੇਰੀ ਗੱਲ ਸੁਣ, ਚੱਲ ਮਾਸੀ ਦਾ ਇਧਰ ਨੰਬਰ ਦੱਸ ਮੈਨੂੰ ਆਪਣੀ ਮੰਮੀ ਦਾ। ਇੱਧਰ ਫੜਾ ਫੋਨ ਤੇ ਫੋਨ ਮੈਂ
ਨਹੀਂ ਫੋਨ ਨਹੀਂ ਮੈਂ ਦੇਣਾ, ਮੈਂ ਲੋਕ ਲੋਕ ਨਹੀਂ ਤੈਨੂੰ ਪਤਾ। ਮੇਰੀ ਗੱਲ ਸੁਣ, ਤੈਨੂੰ ਆਖਾਂ ਤੇ ਨਹੀਂ ਆਖੇ ਲੱਗ ਜਾਇਆ ਕਰੂੰਗੀ।
ਮੈਂ ਤੈਨੂੰ ਬੜਾ ਵੇਖ ਲਿਆ, ਤੈਨੂੰ ਮਹੀਨਾ ਡੇਢ ਹੋ ਚੱਲਿਆ ਬਈ ਆਈ ਆਈ ਨੂੰ, ਮੈਂ ਤੈਨੂੰ ਬੜਾ ਵੇਖ ਲਿਆ ਤੇ ਤੂੰ ਕਿੰਨਾ ਕੁ ਸੁਧਰਨਾ।
ਉਹਨਾਂ ਦੇ ਘਰੇ ਮੈਂ ਵਧੀਆ ਰਹੀ ਹਾਂ, ਤੂੰ ਆਖਿਆ ਏਦਾਂ ਬਹਿਣਾ ਏਦਾਂ ਹੀ। ਹਾਂ, ਤੂੰ ਇੱਥੇ ਮੈਨੂੰ ਕਿਹਾ ਸੀ ਨਾ ਮੈਂ ਐ ਲੱਤ ਕਰਕੇ ਬਹਿਣਾ, ਉਧਰ ਮੈਂ ਉੱਧਰ ਬੈਠੀ ਰਹੀ, ਥੱਕ ਵੀ ਗਈ, ਤਾਂ ਵੀ ਨਹੀਂ ਮੈਂ ਲੱਤ ਤੋਂ ਲੱਤ ਚੁੱਕੀ।
ਪ੍ਰੀਤ, ਮੇਰੀ ਕੋਈ ਬਾਂਹ ਨਹੀਂ ਰਹਿ ਗਈ ਤੇਰੇ ਨਾਲ ਮੱਥਾ ਮਾਰਨੀ। ਮੈਨੂੰ ਫੋਨ ਦੇ ਤੇ ਮੈਨੂੰ ਨੰਬਰ ਦੱਸ ਆਪਣੀ ਮੰਮੀ ਦਾ। ਫੜਾ ਇਹ ਫੋਨ।
ਕਾਪੀ ਤੇ ਮੇਰਾ ਨੰਬਰ ਦੱਸ।
ਨਹੀਂ, ਫੋਨ ਫੜਾ, ਮੇਰੇ ਕੋਲ ਕਾਪੀ ਨਹੀਂ ਹੈਗੀ। ਤੈਨੂੰ ਮੈਂ ਕਹਿੰਦਾ ਨਾ ਕਿ ਮੈਨੂੰ ਫੋਨ ਫੜਾ ਦੇ।
ਮੈਂ ਵਿੱਚ ਉਹ ਨਹੀਂ ਕੀਤਾ, ਉਹ ਕੀ ਕਰਦੇ ਹੁੰਦੇ ਉਹ।
ਫੜਾ ਫੋਨ, ਚੱਲ ਨੰਬਰ ਦੱਸ। ਨੰਬਰ ਮੈਨੂੰ ਪਤਾ ਪਚੱਤਰ ਦੇ ਲੌਕ ਦਾ, ਦੱਸ।
ਨੰਬਰ ਦੱਸਾਂ? ਦੱਸਾਂ?
ਦੱਸ।
ਹਾਂ, ਪਹਿਲਾਂ ਲੈ ਜ਼ੀਰੋ ਹੋਰ ਗੋਲ ਗੋਲ ਜੀ।
ਅੱਛਾ, ਜ਼ੀਰੋ।
ਹਾਂ।
ਹਾਂ।
ਫੇਰ ਆਉਂਦਾ ਹੀ ਉਹ ਇਹ ਬਣਿਆ ਹੁੰਦਾ ਈ ਦੋ, ਨਹੀਂ ਨਹੀਂ ਦੋ ਨਹੀਂ, ਪੰਜ।
ਪੰਜ।
ਹਾਂ।
ਇਹ ਕਿਹੜਾ ਤੇਰਾ ਮ, ਕੁਛ ਲੱਗਦਾ ਨੰਬਰ ਜ਼ੀਰੋ ਪੰਜ ਤਾਂ ਕਦੇ ਕਿਸੇ ਦੇ ਨੰਬਰ ਤੇ ਪਹਿਲਾਂ ਲੱਗਾ ਹੀ ਨਹੀਂਗਾ। ਆਏ ਮੰਮੀ ਤੇਰੀ ਨੇ ਕੀ ਬਾਹਰ ਕਿਤੇ ਬਾਹਰਲੇ ਮੁਲਕ ਬੈਠੀ, ਮੈਨੇ ਬਾਹਰ ਤੋਂ ਨੰਬਰ ਦੇਦਾ, ਹੋਰ ਹੀ ਉਲਟ ਪਟਾ ਕੇ ਨੰਬਰ ਦੱਸੀ ਜਾਂਦੀ ਹੈ।
ਅ, ਦੂਰ ਹੀ ਬੈਠੀ ਮੰਮੀ ਵੀ ਦੂਰ ਆ, ਬੜੀ ਦੂਰ ਸਾਡਾ ਪਿੰਡ।
ਨੰਬਰ ਦੱਸ ਦੇ ਮੇਰੇ ਬੰਦਿਆਂ, ਤੇਰਾ ਨੰਬਰ ਤੈਨੂੰ ਸਾਰਾ ਪਤਾ, ਤੂੰ ਖਚਰੀ, ਮੈਨੂੰ ਪਤਾ ਤੇਰਾ।
ਜ਼ੀਰੋ ਪੰਜ ਅੱਗੇ ਆਉਣਾ ਸੀ ਤਿੰਨ ਤਿੰਨ ਲੈ ਲੈ ਤਿੰਨ।
ਜ਼ੀਰੋ ਪੰਜ ਤਿੰਨ, ਇਹ ਤੇਰਾ ਨੰਬਰ ਕਿਹੜਾ ਮਾਰ ਕੇ ਤੇਰੇ ਮੈਂ ਚੁਬਾੜੇ ਖੇਡਦਾ ਤੇਰੇ ਮੈਂ।
ਲਾ ਦੇ, ਲਾ ਲਾ ਦੇ, ਲਾ ਲਾ ਲੱਗ ਜਾਣਾ।
ਕਹਿੰਦੀ ਇਹ ਤਿੰਨਾਂ ਨੰਬਰਾਂ ਨੂੰ ਕਿੱਥੇ ਲੱਗ ਜਾਣਾ ਉਹਨੇ?
ਮੇਰੀ ਮੰਮੀ ਨੂੰ ਲੱਗ ਜਾਂਦਾ ਹੁੰਦਾ, ਲਾ ਕੇ ਤੇ ਵੇਖ।
ਹਾਏ ਵੇ ਰੱਬਾ।
ਮੇਰੀ ਮੰਮੀ ਨੂੰ ਕਹੀਂ ਨਾ ਕੁਛ ਵੀ ਚੰਗਾ ਕਹੀਂ, ਬੜੀ ਸਿਆਣੀ ਹੈ, ਬੜੀ ਸਿਆਣੀ ਹੈ।
ਮੈਂ ਆਪੇ ਨੰਬਰ ਕੱਢ ਲੈਣੀ, ਖਲੋ ਜਾ ਇੱਕ ਵਾਰੀ। ਇੱਥੇ ਭਰਿਆ ਹੋਣਾ ਉਹਨੇ।
ਉਹ ਸਹੀ ਸੀ, ਉਹ ਲੱਗ ਜਾਣਾ ਸੀ।
ਆ ਹੀ ਹੈ ਨਾ, ਆ ਹੀ ਲਿਖਿਆ ਨਾ ਮੰਮੀ ਖਾਸਾ, ਆ ਲਿਖਿਆ ਨਾ,
ਮੈਨੂੰ ਕਿਹੜਾ ਪੜ੍ਹਨਾ ਹੁੰਦਾ, ਮੈਨੂੰ ਨਹੀਂ ਪਤਾ ਕੀ ਤੈਨੂੰ ਜ਼ਿਆਦਾ ਪੜ੍ਹਨਾ ਹੁੰਦਾ।
ਆ ਲਿਖਿਆ, ਆ ਲਿਖਿਆ ਨੇ ਮੰਮੀ ਖਾਸਾ। ਸਾਡਾ ਮੁੰਡਾ ਤੇ ਪੜਿਆ ਨਾ, ਤੂੰ ਅਨਪੜ੍ਹ ਪੱਲੇ ਪੈ ਗਈ ਆ। ਤੇ ਲਿਆ ਮੰਮੀ ਖਾਸਾ ਲਿਖਿਆ, ਆ ਹੀ ਲਿਆ।
ਕਹੀਂ ਨਾ ਕੁਛ, ਮੈਨੂੰ ਤੈਨੂੰ ਕਹਾ ਤਾ।
ਬੈਲ ਬੈਲ ਜਾਣਦੇ ਹੀ ਕੋਈ ਨਹੀਂ, ਮੈਂ ਕਰਦੀ ਗੱਲ।
ਟੀਵੀ ਤੇ ਕਾਲ ਤੂੰ ਕਹੇਂਗੀ ਕੁਛ ਤੇ ਵੇਖੀ।
ਹੈਲੋ, ਸਤਿ ਸ਼੍ਰੀ ਅਕਾਲ ਮਾਸੀ ਜੀ। ਸਤਿ ਸ਼੍ਰੀ ਅਕਾਲ ਮਾਸੀ ਜੀ।
ਉਹ ਮੰਮੀ ਓ ਮੰਮੀ ਮੰਮੀ ਮੰਮੀ, ਮਾਸੀ ਦੀ ਮੰਮੀ ਆ।
ਨਹੀਂ, ਤੇਰੀ ਮੰਮੀ ਮੇਰੀ ਤਾਂ ਮਾਸੀ ਆ ਨਾ।
ਤੇਰੀ ਕਿੱਦਾਂ ਮਾਸੀ ਲੱਗੀ?
ਲੈ, ਸਤਿ ਸ਼੍ਰੀ ਅਕਾਲ ਮਾਸੀ ਜੀ। ਆਓ। ਹਾਂਜੀ, ਹੋ ਵੇ ਹੋਰ ਸੁਣਾਓ, ਠੀਕ ਠਾਕ ਪਰਿਵਾਰ ਠੀਕ ਜੇ?
ਮੰਮੀ ਮੈਂ ਇੱਧਰ ਹੀ ਦੂਰ ਹੀ।
ਅੱਛਾ ਅੱਛਾ।
ਓ ਦੀਦੀ ਜੀ, ਮੈਨੂੰ ਫੋਨ ਦੇ ਦਿਓ, ਮੇਰੀ ਮੰਮੀ ਆ। ਫੜੋ।
ਮੈਨੂੰ ਗੱਲ ਕਰ ਲੈ ਤੇ ਮੈਂ ਤੇਰੀ ਕਿਹਾ ਮੇਰੇ ਕੋਲ ਫੋਨ ਹੀ ਕੋਈ ਜਾਂਦੀ ਆ।
ਮੰਮੀ ਮੇਰੀ ਹੈ।
ਵੇਖ ਲਓ ਮਾਸੀ ਜੀ, ਮੈਂ ਤੁਹਾਨੂੰ ਫੋਨ ਲਾਇਆ ਤੇ ਮੈਨੂੰ ਫੋਨ ਤੇ ਗੱਲ ਨਹੀਂ ਕਰਨ ਦਿੰਦੀ ਤੇ ਉਸਲੇ ਫੋਨ ਕੋਈ ਜਾਂਦੀ ਹੈ। ਨਾਲੇ ਤੁਸੀਂ ਨਾ, ਹਾਂ, ਇਹ ਨਹੀਂ, ਚੁੱਪ ਕਰ ਜਾ ਦੋ ਮਿੰਟ, ਠੀਕ ਹੈ ਨਾ?
ਮੰਮੀ ਮੈਂ ਇੱਧਰ ਹੀ।
ਤੇ ਵੇਖ ਲਓ, ਮੈਂ ਤੁਸੀਂ ਨਾ ਬਹੁਤ ਸੋਹਣਾ ਕੰਮ ਕੀਤਾ ਜਿਹੜੀ ਇਹ ਸਾਡੇ ਪੱਲੇ ਪਾਤੀ ਆ।
ਮੈਂ ਮੈਂ ਤੇਰੀ ਮੰਮੀ ਦੀ ਮਾਸੀ ਨਹੀਂ, ਤੂੰ ਮੇਰੀ ਮੰਮੀ ਦੀ ਮਾਸੀ ਕੋਈ ਨਹੀਂ।
ਆ ਸੁਣਦੇ ਪਏ ਜੇ? ਆ ਤੁਹਾਨੂੰ ਆਵਾਜ਼ ਆਉਂਦੀ ਹੋਣੀ ਫੋਨ 'ਚ ਸਾਰੀ, ਕੀ ਕੁਛ ਕਹੀ ਜਾਂਦੀ ਆ।
ਆ ਦੀਦੀ ਜੀ, ਦੀਦੀ ਜੀ, ਫੋਨ ਦੇ ਦਿਓ, ਮੇਰੀ ਮੰਮੀ ਨੇ ਗੱਲ ਕਰਨੀ ਆ।
ਹਾਂ, ਸੁਣਦੇ ਪਏ ਨਾ ਸਾਰਾ ਕੁਛ? ਚੁੱਪ ਕਰ ਜਾ, ਮੈਨੂੰ ਗੱਲ ਕਰ ਲੈ ਤੇ ਤੈਨੂੰ ਮੈਂ ਦੱਸਾਂ। ਨਹੀਂ ਨਹੀਂ ਮਾਸੀ ਜੀ, ਫਿਰ ਗੁੱਸੇ ਹੀ ਹੋਣਾ, ਹੋਰ ਕੀ ਕਰਾਂ? ਤਾਂ ਮੈਂ ਕਵਾਂ ਨਾ ਹੋਰ ਨਾ ਕੀ ਕਵਾਂ ਤੁਹਾਨੂੰ ਹੈ? ਇੰਨਾ ਕੁਛ ਇਹ ਕਰਦੀ, ਨਾ ਕਿਸੇ ਗੱਲ ਦੀ ਅਕਲ, ਨਾ ਲੈਣੀ ਨਾ ਦੇਣੀ, ਨਾ ਇਹਨੂੰ ਕੋਈ ਕੰਮ ਆਉਂਦਾ ਨਾ ਕਾਰ ਆਉਂਦਾ, ਸਾਰਾ ਦਿਨ ਮੇਰਾ ਸਿਰ ਖਾ ਛੱਡਦੀ ਏ। ਇੱਕ ਵਾਰੀ ਨਾ ਤੁਸੀਂ ਆਓ ਤੇ ਮੈਂ ਤੁਹਾਡੇ ਨਾਲ ਗੱਲ ਕਰਨੀ ਆ। ਕੰਮ ਕਰਦੀ ਨਾ ਕਾਰ ਕਰਦੀ, ਕੀ ਤੁਸੀਂ ਸਾਡੇ ਪੱਲੇ ਪਾ ਕੇ ਸੁੱਟ ਦਿੱਤਾ? ਨਾ ਆਖੇ ਲੱਗਦੀ। ਤੁਸੀਂ ਇੱਕ ਵਾਰੀ ਆਓ, ਮੈਂ ਤੁਹਾਡੇ ਨਾਲ ਨਾ ਗੱਲ ਕਰਨੀ ਹੈ। ਹਾਂਜੀ, ਇੱਕ ਵਾਰੀ ਜ਼ਰੂਰ ਆਓ। ਨਹੀਂ ਆ ਕਿਤੇ ਕਿੰਨੀ ਕੁ ਦੂਰ ਆ, ਨੇੜੇ ਤੇ ਹੈਗਾ। ਤੁਸੀਂ ਨਾ ਚੁੱਪ ਕਰਕੇ ਇੱਕ ਵਾਰੀ ਆਓ, ਵੀਰ ਨੂੰ ਭਾਵੇਂ ਨਾਲ ਲੈ ਆਓ ਆ ਕੇ, ਤੇ ਤੁਸੀਂ ਨਾ ਭਾਵੇਂ ਵੀਰ ਨੂੰ ਲੈ ਕੇ ਨਾ ਤੇ ਤੁਸੀਂ ਆ ਜਿਓ, ਠੀਕ ਆ? ਆਓ ਤੇ ਜ਼ਰੂਰ ਆਇਓ ਘੜੀ ਦੀ ਘੜੀ, ਠੀਕ ਆ? ਹਾਂਜੀ, ਮੈਂ ਤੁਹਾਨੂੰ ਉਡੀਕੂੰਗੀ। ਕਿੰਨੇ ਕੁ ਟਾਈਮ ਤੱਕ ਆ ਜਾਓਗੇ?
ਠੀਕ ਹੈ, ਠੀਕ ਹੈ। ਨਹੀਂ ਨਹੀਂ, ਮੈਨੂੰ ਨਾ ਗੁੱਸਾ ਕੀ, ਮੈਂ ਆਪਾਂ ਬਹਿ ਕੇ ਗੱਲ ਕਰਦੇ ਜਿਹੜੀ ਵੀ ਗੱਲ ਵਾ। ਹਾਂਜੀ, ਜ਼ਰੂਰ ਆਇਓ। ਹਾਂਜੀ, ਚਲੋ ਠੀਕ ਹੈ। ਕਿੰਨੇ ਕੁ ਟਾਈਮ ਤੱਕ ਆ ਜਾਓਗੇ? ਚਲੋ ਠੀਕ ਆ, ਆ ਜਾਇਓ ਫਿਰ। ਮੈਂ ਉਹਦਾ ਲੰਮੇ ਪੈਣ ਲੱਗੀ ਸੀ, ਫਿਰ ਮੈਂ ਤੁਹਾਨੂੰ ਉਡੀਕ ਕੇ ਹੁਣ ਫੇਰ ਹੀ ਸੌਂਗੀ ਘੜੀ, ਕਿਉਂਕਿ ਸ਼ਾਮ ਨੂੰ ਮੈਂ ਫੇਰ ਕੰਮ ਕਰਨਾ ਹੁੰਦਾ, ਕਿਉਂਕਿ ਤੁਹਾਡੀ ਤੇ ਏਡੀ ਨਿਕੰਮੀ, ਨਾ ਕੋਈ ਕੰਮ ਕਰੇ ਨਾ ਕਾਰ ਕਰੇ। ਠੀਕ ਹੈ, ਠੀਕ ਹੈ। ਨਹੀਂ ਤੇ ਨਹੀਂ ਕਰਨ ਦਿੰਦੀ, ਇਹਦੇ ਨਾਲ ਮੈਨੂੰ ਫਾਹ ਦੇਣ ਲੱਗੀ ਸੀ ਹੁਣ।
ਨਹੀਂ ਮੈਂ
ਹੈ ਤੇਰਾ ਕੀ ਭਰੋਸਾ, ਕਿਤੇ ਸੁੱਤੀ ਪਈ ਦਾ ਮੇਰਾ ਗਲ ਘੁੱਟ ਦੇ, ਜਿੱਡੀ ਤੂੰ ਚੱਲ ਰਹੀ ਹੈ।
ਮੇਰੇ ਲੱਗੀ ਸੀ ਕਿੱਡੀ ਕੀ ਹਾਈਟ ਤੇ, ਮੈਂ ਵੱਡੀ ਕਿ ਤੂੰ ਵੱਡੀ, ਇਹ ਵੇਖ ਲੈ।
ਤੂੰ ਮੇਰੀ ਹਾਈਟ ਮਿਣ ਮਿਣ ਕੇ ਕੀ ਲੈਣਾ? ਤੂੰ ਮੇਰੇ ਕੋਲ ਕਿਹੜੀ ਹੁਣ ਕਬੱਡੀ ਖਿਡਾਉਣੀ ਦੱਸੀ? ਮੈਂ ਘਰ ਦਾ ਕਰੀ ਜਾਂਦੀ ਨਾ, ਇੰਨਾ ਹੀ ਬੜਾ ਵਾ।
ਪਹਿਲਾਂ ਮੇਰੀ
ਤੂੰ ਮੇਰਾ ਆਪਣੇ ਆਪ ਨੂੰ ਵੀ ਐਡੀ ਸਾਰੀ ਹੋ ਗਈ ਤੇ ਅਕਲ ਦਵਾਨੀ ਦੀ ਨੀ ਗੀ।
ਕੀ ਕਹਿੰਦੀ ਹੈ ਮੰਮੀ ਮੇਰੀ ਕਹਿੰਦੀ?
ਮੰਮੀ ਤੇਰੀ ਆਂਦੀ ਮੈਂ ਆਉਣੀ ਆ, ਆਂਦੀ ਮੈਂ ਘਰ ਦੀ ਗੱਲ ਆਣ ਕੇ ਵੇਖੀ ਆ, ਨਾਲੇ ਤੇਰੀ ਮੰਮੀ ਨੇ ਇੱਥੇ ਬਹਾ ਕੇ ਮੈਂ ਪੁੱਛਦੀ ਆ ਵੀ ਕੋਈ ਅਕਲ ਦਿੱਤੀ ਨਾ, ਸੁੱਖੀਆਂ ਬਿੰਦੀਆਂ ਲਾਉਣ ਵੀ ਸਿਖਾ ਛੱਡੀਆਂ, ਹੇਠ ਤੇ ਥੱਪੀ ਜਾਂਦੀ, ਹੇਠ ਤੇ ਥੱਪੀ ਜਾਂਦੀ ਸ਼ਦਾਈਆਂ ਵਾਂਗੂ।
ਤੂੰ ਆਪਣੀ ਮੰਮੀ ਨੂੰ ਸੱਦ ਲੈ।
ਮੈਂ ਆਪਣੀ ਮੰਮੀ ਨੂੰ ਕਿਉਂ ਸੱਦਾਂ? ਮੈਂ ਤੇਰੇ ਨੂੰ ਪਕਾ ਕੇ ਨਹੀਂ ਖਵਾਉਂਦੀ ਕਿ ਕੀ ਨਹੀਂ ਦਿੰਦੀ?
ਤੂੰ ਤੂੰ ਮੈਂ ਨਹੀਂ ਜਾਣਾ, ਤੂੰ ਵੀ ਜਾ, ਮੈਂ ਵੀ ਜਾਊਂ, ਫੇਰ ਜਾਊਂ, ਤੂੰ ਵੀ ਜਾ।
ਮੈਂ ਤੇ ਨਾ ਅੱਜ ਜਾਵਾਂ ਨਾ ਕੰਮ, ਪੁੱਛ ਲੈ ਮੇਰੇ ਬੰਦੇ ਨੂੰ ਭਲਾ ਮੇਰੇ ਕੋਲ ਹੁੰਦਾ।
ਤੂੰ ਮੇਰੇ ਨੂੰ ਪੁੱਛ ਲੈ। ਅਗਲਾ ਮੇਰਾ ਚੂੜਾ ਵੀ ਭੈੜੀ ਜੀ ਨੇ ਗਵਾਤਾ। ਮੈਂ ਮੇਰੀ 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 ਗੱਲ ਸੁਣ ਲੈ, ਮੇਰੇ ਸੂਟ ਦੇ ਜਿਹੜੀ ਮੰਮੀ ਨੇ ਤੈਨੂੰ ਉਦੋਂ ਦਿੱਤੇ ਦੇ ਮੇਰੇ ਸੂਟ।
ਮੈਂ ਗਵਾਇਆ? ਆਪੇ ਲਾਇਆ ਤੂੰ, ਕਿੱਥੇ ਲਾ ਕੇ ਰੱਖਿਆ ਈ? ਜੇ ਤਾਂ ਤੇਰੀ ਮੰਮੀ ਇੱਥੇ ਆਣ ਕੇ ਮੰਗੂਗੀ ਤੇ ਮੈਂ ਹੁਣੇ ਲਿਆ ਕੇ ਰੱਖ ਦੂੰਗੀ, ਤੇ ਤੇਰੇ ਕਹਿਣ ਤੇ ਨਹੀਂ ਮੈਂ ਰੱਖਣ ਲੱਗੀ, ਠੀਕ ਹੈ ਨਾ?
ਮੈਂ ਮੈਂ ਮੰਗਣ ਤੂੰ ਮੈਨੂੰ ਮੇਰੀ ਮੰਮੀ ਨੂੰ ਫੋਨ ਲਾ, ਤੇਰੀ ਨੂੰ ਵੀ ਲਾਊਂ ਹੁਣ ਵੇਖੀ।
ਤੇ ਜਾ ਲਾ ਲਾ ਮੇਰੀ ਮੰਮੀ ਨੂੰ ਫੋਨ ਲਾ ਕੇ ਤਾਂ ਮੈਂ ਨੰਬਰ ਕਰ ਲੈ ਗੱਲ ਉਹਦੇ ਨਾਲ, ਕੀ ਕਵੇਂਗੀ?
ਮੈਂ ਉਹਨੂੰ ਵੀ ਸ਼ੱਕ, ਮੈਂ ਕਿਹਾ ਇਹਨੂੰ ਲੈ ਜਾ, ਸਿਰ ਤੇ ਚੜ ਕੇ ਨੱਚਦੀ ਰਹਿੰਦੀ ਮੇਰੇ।
ਮੈਨੂੰ ਲੈ ਜਾ ਆਪ ਸਿਰ ਤੇ ਚੜ ਕੇ। ਇਹਨਾਂ ਗੱਲਾਂ ਦਾ ਤਾਂ ਤੈਨੂੰ ਪਤਾ, ਹੁਣੇ ਆਉਂਦੀ ਤੇਰੀ ਮਾਂ ਤੇ ਕੀ ਲੱਗਦਾ ਤੈਨੂੰ ਪਤਾ ਜੀ ਨੇ ਕਰਦਾ ਐ ਤੇ ਥਾਂ ਦੇ ਕੇ ਤੇ ਐਂ ਮਾਰਦਾ ਕਿਤੇ ਪਈ ਪੱਲੇ।
ਮੰਮੀ ਨੂੰ ਫੋਨ ਕਰਦਾ ਹੁਣ ਮੈਂ ਇੰਝ ਕਰਦੀ ਹਾਂ, ਦਵਾ ਦਵ ਸਬਜ਼ੀ ਸਾਜੀ ਬਣਾ ਕੇ ਰੋਟੀ ਰਾਟੀ ਪਕਾ ਕੇ ਰੱਖ ਛੱਡਦੀ ਮੰਮੀ ਜੋਗੀ, ਆਪੇ ਇਹ ਝੂਠੀ ਪੈ ਜੂ। ਪਹਿਲਾਂ ਮੈਂ ਆਪਣਾ ਕਮਰਾ ਸਵਾਰਦੀ, ਬੈੱਡ ਬੁੱਡ ਝਾੜ ਕੇ ਵਿਛਾ ਲੈਂਦੀ ਸਾਰੇ। ਉਹ ਜੀ ਟੱਚੀ ਕਦਾ ਸੁੱਤੀ ਪਈ ਤੇ ਗਾਲ ਘੋਟਦਾ ਮੇਰਾ ਵਾਸ ਨਹੀਂ ਚੱਲਦਾ, ਮੈਂ ਕਦੋਂ ਦੀ ਮਾਰ ਮਕਾਇਆ ਹੋਣਾ। ਮੈਂ ਇੰਜ ਕਰਦੀ ਆ, ਮੰਮੀ ਤੇ ਉਹਦੇ ਰੋਟੀ ਬਣਾ ਲੈਂਦੀ, ਉੱਤੇ ਪਿਆ ਸੜਿਆ ਜਿਹਾ ਇੱਕ ਕੱਦੂ ਜਿਹਾ। ਮੰਮੀ ਨੇ ਦੱਸਿਆ ਸੀ ਮੈਨੂੰ ਸਬਜ਼ੀ ਕਿੱਦਾਂ ਬਣਾਉਣੀ ਆ। ਪਹਿਲਾਂ ਗੰਢਾ ਪਾ ਕੇ, ਪਤਾ ਨਹੀਂ ਤੇਲ ਪਾਉਣਾ, ਤੇਲ ਪਾਉਣਾ, ਤੇਲ ਪਾ ਕੇ ਵਿੱਚ ਗੰਢਾ ਪਾ ਦੂੰਗੀ। ਜੇ ਨਾ ਚੇਤਾ ਰਹੂਗਾ ਤਾਂ ਫਿਰ ਬਾਅਦ ਚ ਨਾਲ ਦੇ ਦੂੰਗੀ ਗੰਢਾ। ਪਹਿਲਾਂ ਸਬਜ਼ੀ ਪਾ ਕੇ ਫਿਰ ਨਾਲ ਗੰਢਾ ਦੇ ਦੂੰ। ਵੇਖੀ ਇਹਨੂੰ ਝੂਠੀ ਪੈਣ ਨਾ ਵੇਖੀ, ਮੇਰੀ ਮੰਮੀ ਨੇ ਕਹਿਣਾ ਮੇਰੀ ਤਾਂ ਧੀ ਏਡੀ ਸਿਆਣੀ, ਸਾਰਾ ਕੰਮ ਕਰ ਲੈਂਦੀ, ਭੈੜੀ ਬੂਥਲ ਜੀ ਮੋਟੋ ਜੀ ਐਵੇਂ। ਆਪੇ ਆਪਣੀ ਮੰਮੀ ਕੋਲ ਛਿੱਤਰ ਖਾਓ, ਮੈਂ ਤਾਂ ਸਾਰਾ ਕੰਮ ਕਰਦੀ ਹਾਂ ਆਪਣਾ। ਜਾ ਪਹਿਲਾਂ ਬਣਾਉਂਦੀ ਸਬਜ਼ੀ, ਫਿਰ ਗੁੰਨਦੀ ਆਟਾ, ਫਿਰ ਚਾਹ, ਦੁੱਧ 'ਚ ਪੱਤੀ ਮੰਮੀ ਕਹਿੰਦੀ ਪਾਉਣੀ ਆ, ਚਾਹ 'ਚ ਪਾਣੀ ਨਹੀਂ ਪਾਈਦਾ ਹੁੰਦਾ, ਦੁੱਧ 'ਚ ਪੱਤੀ ਪਾਈਦੀ। ਵੇਖੀ ਸਾਰਾ ਕੰਮ ਕਰ ਲੈਂਦੀ ਮੈਂ, ਪਹਿਲਾਂ ਸੋਹਣੀ ਬਣ ਜਾਂਦੀ, ਬਿਸਤੀ ਫੁਸਤੀ। ਮੰਮੀ ਨੇ ਨਾ ਕਿੰਨੀ ਸੋਹਣੀ ਬਣੀ ਮੇਰੀ ਧੀ, ਹਾਏ ਇਦਾਂ ਕਹਿਣਾ ਮੰਮੀ ਨੇ। ਵੇਖੀ ਬਿੰਦੀ ਮੇਰੀ ਲਾ ਉਹ ਲੱਗੀ ਮੇਰੀ ਬਿੰਦੀ, ਉਹ ਮੇਰੀ ਕਿ ਲੱਥ ਗਈ ਹੈ। ਉਹ ਬਿੰਦੀ ਤੇ ਮੇਰੀ ਲੱਗੀ ਆ, ਦੋ ਲਾ ਲੈਂਦੀ ਆ। ਮੰਮੀ ਕਹਿੰਦੀ ਇੱਥੋਂ ਵੇਖ ਕੇ ਇੱਥੇ ਇੱਥੇ ਵੇਖ ਕੇ ਫਿਰ ਲਾਉਣੀ ਆ, ਤੇ ਇਹਦੇ ਵਿੱਚ ਤੇ ਆ ਵੀ ਹੈਗਾ ਵਾ, ਆਹ ਵੀ ਲਾ ਲੈਂਦੀ ਆ, ਦੋ ਲਾ ਲੈਂਦੀ। ਵੇਖੀ ਮੰਮੀ ਨੇ ਨਾ ਕਿੰਨੀ ਸੋਹਣੀ ਲੱਗਣ ਦੀ, ਮੰਮੀ ਨੇ ਖੁਸ਼ ਹੋ ਜਾਣਾ, ਕੁਛ ਨਹੀਂ ਕਹਿਣਾ ਮੈਨੂੰ ਵੇਖੀ।
ਉਹ ਕਿੰਨੀ ਸੋਹਣੀ ਲੱਗਣ ਦੀ ਆ ਵੀ। ਮੈਂ ਆ ਵੀ ਮੈਂ ਲੈ ਕੇ ਆਉਣੀ ਅੱਜ, ਜਾਣਾ ਵੇਖੀ ਹਾਂ। ਦੀ ਭੈੜੀ ਜੀ ਤੇ ਚੋਰੀ ਚੁੱਕ ਲੈਣੀ ਨਹੀਂ ਤੇ ਵੇਖੀ ਆ ਵੀ ਮੇਰੀ ਖਾਪ ਹੋ ਗਈ ਸਾਰੀ, ਆਪਣੇ ਕਸ਼ਿਆਂ ਦੇ ਬੁੱਲਾਂ ਤੇ ਲਾਲ ਛੱਡਤੀ।
ਲਿਆ ਇੱਥੇ ਮਾਮਾ, ਜੇ ਮੈਂ ਅੰਦਰ ਬੈਠੀ ਤੇ ਉੱਥੇ ਸਿਰ ਖਾ ਮਾਰਦੀ, ਜੇ ਲੌਬੀ 'ਚ ਬੈਠੀ ਤੇ ਉੱਥੇ ਸਿਰ ਖਾ ਮਾਰਦੀ। ਚੱਲ ਮਾਂ, ਇੱਥੇ ਬਹਿ ਘੜੀ, ਕਿਤੇ ਨਾ ਜਾ ਹੀ ਦੁਖੀ ਕਰਦੀ ਹੈ। ਇੰਨਾ ਸਮਝਾਉਣ ਦੀ ਕੋਸ਼ਿਸ਼ ਕਰਦੀ ਆ ਕਿ ਚੱਲ ਹੁਣ ਵਿਆਹੀ ਆਈ ਆ, ਘਰ ਬਣਿਆ ਬਣਿਆ ਰਹੂਗਾ ਤੇ ਕਿਤੇ ਸੁਧਰ ਜਾਵੇ, ਪਰ ਕਿੱਥੇ ਸੁਧਰਨ ਦਾ ਤੇ ਨਾਂ ਹੀ ਨਹੀਂ ਲੈਂਦੀ, ਸਗੋਂ ਹੋਰ ਅਵਲੀਆਂ ਚੱਕਰ ਮਾਰਦੀ।
ਲੱਗਦਾ ਇੱਥੇ ਬੈਠੀ ਬੂਹੇ 'ਚ। ਬੈਠੀ ਇੱਥੇ ਬੈਠੀ ਆ।
ਆਹੋ, ਆ ਜਾ ਪੰਮੋ, ਆ ਜਾ।
ਬੜਾ ਬੈਠੀ ਬੂਹੇ 'ਚ ਹੀ ਅੱਜ।
ਨਹੀਂ ਜੀ, ਮੈਂ ਬੜਾ ਹੀ ਮਨ ਜਿਹਾ ਪਰੇਸ਼ਾਨ ਤੇ ਇੱਥੇ ਬਹਿ ਗਈ ਆ।
ਕੀ ਹੋ ਗਿਆ, ਮਨ ਪਰੇਸ਼ਾਨ ਲੈ ਹੈਂ?
ਹੋਰ ਤਾਂ ਇਹ ਘਰ ਦੀਆਂ ਤੈਨੂੰ ਪਤਾ ਸੌ ਗੱਲਾਂ ਹੋ ਜਾਂਦੀਆਂ। ਹੋਰ ਤੂੰ ਕੀ ਕਰਦੀ ਆ? ਹਾਏ, ਹੁਣੇ ਮੂੰਹੋਂ ਨਿਕਲ ਚੱਲਿਆ ਸੀ ਮੇਰੇ। ਕੀ ਕਰਾਂ, ਕਿੰਨੇ ਕੁ ਚਿਰ ਪਰਦੇ ਪਾਊਂ ਇਹਦੇ ਤੋਂ।
ਹੈ ਨੀ ਕਰਮੋ, ਕਾਹਦੀਆਂ ਪਰੇਸ਼ਾਨੀਆਂ?
ਹਾਂ ਹਾਂ, ਉਹ ਨਹੀਂ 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 ਨਹੀਂ, ਆ ਉਦਾਂ ਹੀ ਸਾਡੇ ਦੋਵਾਂ ਜੀਆਂ ਦੀ ਏਦਾਂ ਹੀ ਮਤਲਬ ਸਿਰੇ ਕੋਈ ਤੂੰ ਤੂੰ ਮੈਂ ਮੈਂ ਥੋੜੀ ਜਿਹੀ ਘਰ ਦੀ ਕਬੀਲਦਾਰੀ ਤੋਂ ਹੀ ਹੋ ਗਈ ਆ।
ਦੱਸ ਦੇ ਗੱਲ ਖੋਲ ਕੇ, ਕੋਈ ਨਹੀਂ, ਮੈਂ ਤੇਰੀ ਆਪਦੀ ਆ। ਅੱਛਾ ਅੱਛਾ।
ਹਾਂ, ਹੋਰ ਨਹੀਂ ਕੋਈ ਗੱਲ।
ਹਾਂ, ਇੱਕ ਤਾਂ ਸੂਟ ਵੇਲਾ ਜਿਹਾ ਨਵਾਂ ਹੀ ਬਣਾਇਆ ਤੇ ਤਰਪਾਈ ਤਰਪੂਈ ਤੇ ਤੇ ਇੱਥੋਂ ਉਤਰ ਜਾਂਦਾ ਕਦੀ ਉੱਥੋਂ।
ਹਾਂ, ਕੀ ਕਰਦੀ ਆਂ ਜੀ?
ਹਾਂ, ਕੋਈ ਨੀ, ਮੈਂ ਵੀ ਵਿਹਲੀ ਆਈ ਤੇ ਇਹਨੂੰ ਆ ਗਈ ਤੇ ਮੈਂ ਆਹੋ ਵੇਖ ਕੇ ਆ ਤੇ ਫਿਰ ਆਂਦੀ ਤੇ ਨਹੀਂ ਕੁਝ ਵਹੁਟੀ ਪੁੱਛਿਆ ਜਾਂਦਾ।
ਅੱਛਾ, ਤੇ ਵਹੁਟੀ ਨੇ ਕੀ ਆਖਣਾ ਸੀ? ਚੰਗੀ ਭਲੀ ਦਾ ਵਾਹ ਵਧੀਆ ਸੀ ਨਾ ਸੜੀ ਦਾ ਨਾ ਨੌ ਸੋਹਣੀ।
ਹਾਂ, ਨਹੀਂ ਨਹੀਂ, ਇਦਾਂ ਦੇ ਹੁੰਦੀ ਹੋਰ ਕਿਤੇ ਇੱਥੇ ਹੈ ਵਾ, ਨਾਲੇ ਪੌੜੀ ਲਿਖੀ ਹੈ ਹੈ ਤੇ ਬਹੁਤ ਸੋਹਣੀ ਆ।
ਆਹੋ, ਸੋਹਣੀ।
ਜਾ ਕੇ ਆਉ ਘੜੀ ਬਣਨੀ ਚਾਹੀਦੀ ਆ, ਘੜੀ ਬਣ ਆਉਂਦੀ, ਹੋਰ ਤੈਨੂੰ ਕੀ ਚਾਹੀਦਾ ਹੈ?
ਹਾਂ, ਨਾ ਹੁਣੇ ਨਹੀਂ, ਠੀਕ ਆ।
ਤੂੰ ਫੇਰ ਤੂੰ ਹੀ ਲੈ ਕੇ ਤੁਰਨਾ ਵਾ।
ਜਿਹੜਾ ਤਾਂ ਕੰਮ ਹੋ ਗਿਆ ਹੁਣ ਸਹੀ ਸਹੀ। ਬਹੁਤ ਸੋਹਣਾ ਵਾ, ਮਾੜਾ ਨਹੀਂ ਆ, ਪੜ੍ਹੀ ਲਿਖੀ ਆ।
ਉਹ ਤਾਂ ਮੈਨੂੰ ਭੋਲੀ ਲੱਗਦੀ, ਚੱਲੂਗੀ ਤੇ ਤੇਰੀ ਘਰ ਵਿੱਚ।
ਹਾਂ ਹਾਂ, ਭੋਲੀ ਹੈ, ਭੋਲੀ ਹੈ ਜੀ, ਬੜੀ ਭੋਲੀ ਹੈ।
ਹੂੰ ਹਾਂ, ਕੀ ਮਤਲਬ ਪਤਾ ਮੈਨੂੰ ਸਾਰਾ ਕਿੰਨੀ ਕੁ ਪੜ੍ਹੀ ਲਿਖੀ ਹੈ। ਉਥੇ ਤਾਂ ਸਾਰੇ ਲੇਸ ਕੁਰਕੁਰੇ ਜਿੰਨੇ ਆ ਜੋ ਬਿਸਕੁਟ ਰੱਖੇ ਝੋਲੀਆਂ 'ਚ ਪਾ ਕੇ ਆ ਗਈ ਪੜਤੇ ਕਹਿੰਦੀ ਹੈ ਨਹੀਂ।
ਕੀ ਹੋਇਆ ਵਾ?
ਨਹੀਂ, ਕੁਛ ਨਹੀਂ ਹੋਇਆ, ਮੈਂ ਤਾਂ ਦੱਸਾਂ ਘਰਾਂ ਦੀਆਂ ਟੈਨਸ਼ਨਾਂ ਜਿਹੀਆਂ ਆਈ, ਘਰੇ ਵੀ ਜਾਣਾ ਹੀ, ਮੈਂ ਕਿਹਾ ਕੋਈ ਆ ਨਾ ਗਿਆ ਹੋਵੇ, ਉਹ ਵੇਖਣ ਡਈ ਆ।
ਹਾਂ,
ਨਹੀਂ, ਮੈਂ ਕਿਹਾ ਮੈਂ ਤੇਰੇ ਨਾਲ ਕਰਦੀ ਕੋਈ ਗੱਲ ਤਾਂ ਮੇਰੇ ਤੋਂ ਪਰਦਾ ਨਾ ਕਰਮੂ ਰੱਖੀ, ਕੀ ਕਰਦਾ।
ਦੱਸ। ਹਾਏ, ਅੱਗੇ ਮੈਂ ਕਦੀ ਕਿਸੇ ਗੱਲ ਦਾ ਰੱਖਿਆ ਵਾ?
ਨਹੀਂ, ਅੱਗੇ ਤਾਂ ਨਹੀਂ ਰੱਖਿਆ, ਥੋੜੇ ਕੁ ਦਿਨ ਹੋ ਗਏ ਰੱਖਦੀ ਆਉਂਦਾ ਹੀ ਆ। ਪਤਾ ਤੈਨੂੰ ਪਤਾ ਕਿ ਅਗਲਾ ਬੰਦਾ ਕਮਲਾ ਥੋੜੀ, ਤਾਂ ਪਤਾ ਤਾਂ ਸਾਰਾ ਕੁਝ ਲੱਗ ਜਾਂਦਾ ਵਾ।
ਹਾਂ ਹਾਂ, ਕੀ ਗੱਲ ਹੋਈ?
ਹਾਂ, ਤੇ ਤੂੰ ਮੈਨੂੰ ਦੱਸੀ। ਹਾਂ, ਮੈਨੂੰ ਤਾਂ ਵਹੁਟੀ ਕੁਝ ਸਹੀ ਨਹੀਂ ਲੱਗਦੀ ਹੈ, ਮੈਨੂੰ ਤਾਂ ਕੁਝ ਉਹੋ ਜਿਹੀਆਂ ਚੱਪਲੀਆਂ ਜਿਹੀਆਂ ਮਾਰਦੀ ਲੱਗਦੀ ਹੈ।
ਹਾਏ ਹਾਏ, ਹੁਣ ਹੁਣ ਕੀ ਜਵਾਬ ਦੇਵਾਂ ਇਹਨੂੰ? ਇਹਨੂੰ ਸੱਚ ਦੱਸਣਾ ਹੀ ਪੈਣਾ।
ਕੀ ਹੋ ਗਿਆ?
ਨਹੀਂ ਨਹੀਂ, ਮੇਰੀ ਸੁਣ ਗੱਲ ਪੰਮੋ, ਤੇਰੇ ਨਾਲ ਮੇਰੀ ਵਾਹਵਾ ਆਉਣੀ ਜਾਣੀ ਹੈ ਤੇ ਤੇਰੇ ਨਾਲ ਮੇਰੀ ਬਣੀ ਵੀ ਬੜੀ ਹੈ।
ਹਾਂ।
ਮੈਂ ਤੇਰੇ ਨਾਲ ਗੱਲ ਕਰਦੀ ਹਾਂ।
ਹੂੰ।
ਇਹਦੀ ਮਾਂ ਨੇ ਨਾ ਪੇਕਿਆਂ ਨੇ ਤੇ ਪਰਦਾ ਰੱਖਿਆ, ਇਹ ਤੇ ਵਾਕਈ ਹੈਗੀ ਥੋੜੀ ਜਿਹੀ ਗੱਲ ਨੂੰ ਸਮਝਦੀ ਨਹੀਂ।
ਨਹੀਂ, ਥੋੜੀ ਜੀ ਕਿੱਥੇ, ਮੈਨੂੰ ਤੇ ਵਾਹਵਾ ਲੱਗਦੀ। ਨਹੀਂ, ਮੈਂ ਤੇ ਫੇਰ ਆਖਿਆ ਨਹੀਂ, ਸ਼ਰਮਿੰਦੀ ਹੋਈ ਨਹੀਂ। ਨਹੀਂ, ਮੈਂ ਕੱਲ ਵੇਖ ਲਿਆ, ਨਹੀਂ ਇਹਨੇ ਤਾਂ ਸਾਰੀ ਉਹ ਜਿਹੜੀਆਂ ਅੰਤਰੇ ਫੁੱਲ ਬੜੀਆਂ ਜਿਹੀਆਂ ਕੱਢੀਆਂ ਤੇ ਝੋਲੀ 'ਚ ਪਾ ਲਈਆਂ। ਨਹੀਂ, ਮੈਂ ਤਾਂ ਪਹਿਲੇ ਦਿਨ ਹੀ ਸਮਝ ਗਈ ਹਾਂ, ਜਿੱਦਣ ਮੇਰੀ ਕੁੜੀ ਪੜਾਉਣ ਨਹੀਂ ਆਈ ਕਿਤਾਬ ਆ ਹੈ ਅੰਗਰੇਜ਼ੀ ਨੂੰ ਤੇ ਪੰਜਾਬੀ ਦੱਸੀ ਜਾਵੇ, ਮੈਂ ਤੇ ਉਦਣ ਹੀ ਥੋੜਾ ਥੋੜਾ ਸਮਝ ਗਈ ਹਾਂ। ਇੱਕ ਤੇ ਸਿਰਫ ਨਾਂ ਨਹੀਂ ਲਿਆ ਵੀ ਚੱਲ ਕੀ ਨਾਂ ਲੈਣਾ, ਅਗਲੀ ਨੂੰ ਨਮੋਸ਼ੀ ਆਉਂਦੀ ਹੈ।
ਪਤਾ ਕੀ ਗੱਲ ਆ ਪੰਮੋ, ਮੈਂ ਆਪਣਾ ਰੋਗ ਬੜਾ ਇੱਥੇ ਰੱਖਿਆ ਸ਼ਰੀਕੇ 'ਚ, ਤੈਨੂੰ ਪਤਾ ਮੇਰਾ ਬੜਾ ਵਾ। ਮੈਨੂੰ ਇਹ ਸੀਗਾ ਵੀ ਮੈਂ ਇਹ ਇਹ ਹੁਣ ਇਹਦੀਆਂ ਗੱਲਾਂ ਦਾ ਪਤਾ ਲੱਗਣ ਠੀਕ ਆ, ਇਹਨੂੰ ਕੋਈ ਗੱਲਾਂ ਨਾ ਕਰੇ।
ਹੂੰ।
ਇਹਨਾਂ ਹਨਾ ਆਪ ਤੇ ਬਾਹਰ ਨੱਕ ਤੇ ਮੱਖੀ ਨਹੀਂ ਸੀ ਬਹਿਣ ਦਿੰਦੀ ਤੇ ਦਰਾਣੀ ਕਿੱਦਾਂ ਦੀ ਹੁਣ ਲੈ ਆਈ ਆ।
ਨਹੀਂ, ਇਹ ਵੀ ਕੋਈ ਚੀਜ਼ ਅੰਦਰ ਲੁਕੋ ਕੇ ਰੱਖਣ ਵਾਲੀ ਹੈ ਵੀ ਜਿਹੜਾ ਕਿਸੇ ਨੂੰ ਪਤਾ ਨਾ ਲੱਗੂਗਾ? ਅਸਕਰ ਬਾਹਰ ਅੰਦਰ ਤੇ ਆਉਣਾ ਜਾਣਾ ਹੀ ਆ।
ਨਹੀਂ, ਮੈਂ ਆਖਿਆ ਸੀ ਮੈਂ ਸਮਝਾਉਂਗੀ ਤੇ ਸਮਝ ਜੂਗੀ। ਮੈਂ ਤੇ ਇਸ ਗੱਲ ਨੂੰ ਰੋਂਦੀ ਰਹੀ ਆ, ਪਰ ਕਿੱਥੇ ਸਮਝੀ ਨਹੀਂ ਨਾ ਇਸ ਗੱਲ ਨੂੰ। ਪਰ ਸਮਝ ਪਰ ਹੁਣ ਤਾਂ ਸਾਰਾ ਤੈਨੂੰ ਤਾਂ ਸਾਰਾ ਹੀ ਪਤਾ ਲੱਗ ਗਿਆ।
ਨਹੀਂ, ਮੈਂ ਤੇ ਆਨੀ ਆ ਐ ਕਰ ਟੱਕੀ ਟਕਾਈ ਰਾਮ ਨਾਲ, ਅਜੇ ਤਾਂ ਮੈਨੂੰ ਕੱਲੀ ਨੂੰ ਪਤਾ ਹੈ, ਅਜੇ ਤਾਂ ਹੋਰ ਕਿਸੇ ਨੂੰ ਨਹੀਂ ਪਤਾ ਲੱਗਾ। ਨਹੀਂ ਤੇ ਹੋ ਜਾਣੀ ਡੇਰੇ ਤੇ ਲਾਲਾ ਲਾਲਾ ਵੀ ਇਹਨਾਂ ਤੇ ਲੈ ਆਂਦੀ ਜੱਬਲ। ਤੇ ਤੂੰ ਐ ਕਰ ਆਰਾਮ ਨਾਲ ਟੱਕੀ ਟਕਾਈ ਤੇ ਤੋੜ ਦੋ, ਜੇ ਮੁੰਡਾ ਮੰਨਦਾ ਤੇ ਕੀ ਕਹਿੰਦਾ ਵਾ?
ਨਹੀਂ, ਮੁੰਡਾ ਤੇ ਨਾ ਪਹਿਲਾਂ ਤੇ ਨਿਆਣਾ ਦਾ ਹੀ ਚੱਲ ਜਿੱਦਾਂ ਦਾ ਵੀ ਘਰ ਮੇਰਾ ਬਣਿਆ ਵਾ। ਹੁਣ ਮੁੰਡੇ ਨੂੰ ਜਦੋਂ ਰੋਟੀ ਪਾਣੀ ਨਹੀਂ ਫੜਾਉਂਦੀ ਤੇ ਵਿਚਾਰਾ ਮੰਗਦਾ ਮੇਥੋਂ ਵੀ ਭਾਬੀ ਰੋਟੀ ਫੜਾ, ਤੇ ਹੁਣ ਕੀ ਉਹ ਹੁਣ ਆਂਦਾ ਵੀ ਇਹਨੂੰ ਫਿਰ ਕਿਤੇ ਘਲਾ ਦੇਗੀ, ਫਿਰ ਆਪੇ ਮਾੜਾ ਚੰਗਾ ਵਿਆਹਿਆ ਜਾਊ ਹੋਰ ਕਿਤੇ।
ਨਹੀਂ ਤੇ ਗੱਲ ਸਹੀ ਆ, ਲੋਕਾਂ ਉਹਨੂੰ ਨਹੀਂ ਗੱਲਾਂ ਕਰਨੀਆਂ, ਲੋਕਾਂ ਤੈਨੂੰ ਕਰਨੀਆਂ। ਆਪਣਾ ਮਾਂ ਹੁੰਦੀ ਤੇ ਚੰਟ ਲਿਆ ਕੇ ਦਿੱਤੀ, ਇਹਨੇ ਆਪ ਜੱਬਲ ਲੈ ਕੇ ਆਂਦੀ ਆ ਜ਼ਮੀਨ ਸਾਂਭਣ ਦੀ ਮਾਰੀ ਨੇ।
ਹਾਂ, ਪਰ ਭਰਜਾਈ ਨੇ ਜੱਬਲ ਲਿਆਤੀ। ਹਾਂ ਹਾਂ, ਉਹੀ ਤੇ ਹੁਣ ਇਹਦੀ ਸੱਦੇ
ਹੈ ਤੇ ਗਾਂ ਜੱਬਲੇ ਜੱਬਲੀਆਂ ਜੰਮ ਧਰੂਗੀ।
ਉਹੀ ਤੇ ਗੱਲ ਵਾ ਨਾ।
ਤੂੰ ਐ ਕਰ ਆਰਾਮ ਨਾਲ ਪੇ ਟੱਕੀ ਟਕਾਈ ਅਜੇ ਤੇ ਕਿਸੇ ਨੂੰ ਨਹੀਂ ਗੱਲ ਕਰਨੀ ਕਰਨੀ ਕਿਸੇ ਦੇ ਨਹੀਂ ਕਹੀ, ਨਾ ਕਿਸੇ ਨੇ ਮੇਰੇ ਕੋਲ ਨਾਂ ਲਏ।
ਮੈਂ ਹੁਣ ਇਹਦੀ ਮਾਂ ਸੱਦੀ, ਮਾਂ ਨੂੰ ਕੀਤਾ ਹੀ ਫੋਨ। ਹੁਣ ਇਹਦੀ ਮਾਂ ਆਉਂਦੀ ਤੇ ਜੇ ਤੇ ਕਿਸੇ ਬੰਨੇ ਗੱਲ ਪਾਣ ਤਾਣ ਲੱਗਦੀ ਹੋਈ ਤੇ ਠੀਕ ਆ, ਨਹੀਂ ਤੇ ਮੈਂ ਤੇ ਇਹਦੀ ਮਾਂ ਦੇ ਨਾਲ ਤੋਰ ਦੇਣੀ ਆ।
ਹੂੰ ਨਾ ਗੱਲ ਕਿਹੜੀ ਬੰਨੇ ਨੂੰ ਜੱਬਲੇ ਵੀ ਤੇ ਠੀਕ ਹੋਏ ਵੇਖੇ ਹੈ। ਇਹ ਤੇ ਗਾੜੀ ਲਾਵੇਂਗੀ, ਗਾੜੀ ਲਾ ਕੇ ਤੇ ਤੋਰ ਇਹਨੂੰ ਉੱਥੇ ਚਕਾ ਝੋਲਾ ਤੇ ਤੇ ਸੁੱਟ ਉੱਥੇ।
ਸਹੀ ਗੱਲ। ਹੁਣ ਮੈਂ ਤੇਰੇ ਕੋਲ ਸਾਰੀ ਦਿਲ ਦੀ ਕੁੰਡੀ ਖੋਲ ਦਿੱਤੀ, ਹੁਣ ਕਿਸੇ ਕੋਲ ਗੱਲ ਨਾ ਕਰੀ ਤੇ ਡੇਰੇ 'ਚ ਐਵੇਂ ਨਾਲਾ ਲਾਲਾ ਨਾ ਕਰਾ ਦੇ, ਠੀਕ ਆ ਨਾ?
ਲੈ ਕਰ ਨੂੰ ਕੱਲ ਤੂੰ ਕਹੀਂ ਨਾ ਡਰਦੀ ਏਂ, ਘਬਰਾ ਨਾ।
ਡਰਦੀ ਨੀ ਅੜੀਏ, ਲੋਕੀ ਗੱਲਾਂ ਬੜੀਆਂ ਬਣਾਉਂਦੇ, ਇੱਕ ਦੀਆਂ ਚਾਰ ਚਾਰ ਬਣਾਉਂਦੇ ਆ।
ਨਹੀਂ, ਮੈਂ ਤੇਰੇ ਅੱਗੇ ਘਰ 'ਚ ਗੱਲ ਕੀਤੀ, ਮੈਨੂੰ ਤੇ ਉਦੋਂ ਦਾ ਹੀ ਪਤਾ, ਜੇ ਮੈਂ ਕੀਤੀ ਹੁੰਦੀ ਤੇ ਘਰ ਘਰ ਤੇ ਤੇ ਗੱਲਾਂ ਨਾ ਪਹੁੰਚੀਆਂ ਹੁੰਦੀਆਂ। ਮੈਂ ਤੇ ਕਿਸੇ ਕੋ ਨਾਂ ਨਹੀਂ ਲਿਆ।
ਨਹੀਂ, ਮੈਂ ਕਿਹਾ ਤੁਹਾਡੇ ਆਉਂਦੇ ਆ ਨਾ ਕੰਮ ਕੁਮ ਵਾਲੇ ਵੀ ਆਉਂਦੇ ਆ ਤੇ ਬੰਦਾ ਕਿਤੇ ਸੌ ਸਬੱਬ ਮੂੰਹੋਂ ਨਿਕਲ ਜਾਵੇ, ਪਿੰਡ 'ਚ ਧੁੰਮ ਜਾਂਦੀ ਗੱਲ ਆ।
ਨਹੀਂ ਨਹੀਂ ਭੈਣਾ, ਆਪੇ ਕਿਸੇ ਨੂੰ ਪਤਾ ਲੱਗ ਜੇ, ਸੌ ਵਾਰੀ ਲੱਗ ਜੇ। ਮੈਂ ਕਦੀ ਕਿਸੇ ਨੂੰ ਨਹੀਂ ਗੱਲ ਦੱਸੀ ਤੇ ਨਾ ਦੱਸਣੀ ਹੈ।
ਓਦਾਂ ਤੇ ਮੈਨੂੰ ਤੇਰੇ ਤੇ ਯਕੀਨ ਜਿਹਾ ਹੀ ਆ, ਤਾਂਹੀਓ ਮੈਂ ਸਾਰਾ ਤੇਰੇ ਕੋਲ ਗਾ- ਗੱਲ ਕੀਤੀ ਆ। ਤੇ ਪਰ ਤੂੰ ਨਾ ਗੱਲ ਕਰੀ। ਹੁਣ ਇਹਦੀ ਮਾਂ ਨੇ ਆਉਣਾ ਹੀ ਸਵੇਰੇ, ਲੱਗ ਜੂ ਪਤਾ ਕੀ ਗੱਲ ਬਣਦੀ ਕੀ ਨਹੀਂ। ਪਹਿਲੀ ਗੱਲ ਤੇ ਮੈਂ ਇਹਨੂੰ ਨਾਲ ਹੀ ਤੋਰਨਾ।
ਮੈਨੂੰ ਕੰਮ ਹੀ ਇੱਥੇ ਨਹੀਂ ਪੜਦਾ, ਚੁੱਪ ਕਰਕੇ ਨਾ ਤੋਰਦੀ, ਨਾਲ ਮੈਂ ਵੇਖਾਂ, ਮੈਂ ਜਾਵਾਂ, ਫਿਰ ਜੇ ਆਊਗੀ ਮਾਂ ਵੀ ਮੈਨੂੰ ਵੀ ਸੱਦ ਲਈ।
ਆ ਮੈਂ ਸੱਦ ਲੂੰਗੀ, ਕੋਈ ਨੀ।
ਫਿਰ ਉਹ ਇਕੱਲੀ ਕੀ ਕਰੇਗੀ ਹੈ?
ਹਾਂ, ਨਹੀਂ, ਮੈਂ ਸੱਦ ਲੂੰਗੀ ਪਰ ਤੂੰ
ਤੇ ਇਕੱਲਾ ਇਕੱਲਾ ਹੀ ਹੁੰਦਾ ਦੋ ਸੌ ਜਿੰਦੇ। ਕੋਈ ਨਹੀਂ, ਮੈਂ ਵੇਖਾਂ ਮੈਂ।
ਪਰ ਗੱਲ ਗੱਲ ਨਾ ਕਿਸੇ ਕੋਲ ਕਰੀ, ਠੀਕ ਆ?
ਨਹੀਂ ਨਹੀਂ ਨਹੀਂ, ਡਰਨਾ ਤੂੰ ਜਾ, ਮੈਂ ਜਾਵਾਂ, ਮੈਂ ਵੇਖਾਂ, ਮੈਂ ਤੇ ਬੂਹਾ ਵੀ ਖੁੱਲਾ ਛੱਡ ਆਈ।
ਚਲ ਠੀਕ ਹੈ, ਮੈਂ ਤੇ ਇੱਥੇ ਲੰਬੇ ਪੈ ਲੈਣੀ ਘੜੀ ਵੀ ਕਿਤੇ ਸਿਰ ਹੀ ਖਾ ਮਾਰਦੀ ਪੈਣ ਨਹੀਂ ਦਿੰਦੀ।
ਢੱਕ ਢਕਾ ਕੇ ਤਾਂ ਚੁੱਕ ਲਿਆਂਦੀ ਦਬਾ ਦਬ। ਇਹ ਪੜ੍ਹੀ ਲਿਖੀ ਆ, ਪੜ੍ਹੀ ਲਿਖੀ ਆ, ਪਤਾ ਤੇ ਮੈਨੂੰ ਉਦੋਂ ਹੀ ਲੱਗਾ ਸੀ ਚਾਦਰੇ ਪੜ੍ਹੀ ਲਿਖੀ ਦਾ ਹੈ। ਸਾਰੇ ਸਾਡੇ ਘਰੋਂ ਬੜੀਆਂ ਫੁੱਲ ਬੜੀਆਂ ਝੋਲੀ ਚ ਪਾ ਲਿਆਈ। ਹੁਣ ਤੇਰੇ ਸ਼ਗਨ ਤੇ ਮੂੰਹੋਂ ਮੰਗ ਲਿਆ, ਹੁਣ ਪਰਦੇ ਪਾਉਂਦੀ, ਹੁਣ ਦੁਖੀ। ਉਦੋਂ ਤਾਂ ਤੂੰ ਵੀ ਨੱਕ ਤੇ ਮੱਖੀ ਨਹੀਂ ਬਹਿਣ ਦਿੰਦੀ, ਜਿਵੇਂ ਜਦੋਂ ਸ਼ਾਮਾਂ ਨੂੰ ਮਾਂਜਾ ਫੜ ਲੈ, ਛੱਤੀ ਛੱਤੀ ਗੱਲਾਂ ਤੂੰ ਸਾਡੇ ਘਰ ਕਰਦੀ। ਹੁਣ ਆਪਣੇ ਘਰ ਨੂੰ ਵੇਖ ਤੇ ਤੇ ਮੰਜਿਆਂ ਤੇ ਡਿੱਗਦੀ ਫਿਰਦੀ ਹੈ। ਇਹ ਨਹੀਂ ਹੁਣ ਜਾਂਦੀ, ਹੁਣ ਆਂਦੀ ਮੈਂ ਬਰਖ ਨੂੰ ਨਾਲ ਤੋਰ ਦੇਣੀ। ਹੁਣ ਅਗਲੇ ਨੇ ਐਵੇਂ ਹੀ ਲੈ ਚਲੇ ਸੁੱਕੀ ਪੈਰੀ। ਇਹ ਨਹੀਂ ਹੁਣ ਕਿਤੇ ਜਾਂਦੀ। ਹੁਣ ਮੈਂ ਵੀ ਵੇਖਿਆ ਕਰੂ ਤਮਾਸ਼ੇ। ਚੱਲ ਮੈਨੂੰ ਕੀ ਲੱਗੇ, ਇੱਧਰ ਵੀ ਤਮਾਸ਼ਾ ਲੱਗਾ, ਕੱਲੀ ਘਰ ਹੀ ਲੋਕਾਂ ਦੇ ਤਮਾਸ਼ੇ ਵੇਂਦੀ, ਆਪਦੇ ਘਰ ਦਾ ਤੇ ਇਹਦਾ ਟੱਕਿਆ ਰਹਿੰਦਾ ਸੀ। ਕੱਲੀ ਨੇ ਕਿਹਦਾ ਕੰਧਾਂ ਨਾਲ ਲੜਨਾ। ਹੁਣ ਮੈਂ ਵੀ ਚੱਲ ਵੇਖੂੰ ਸਵੇਰੇ ਵੀ ਤਮਾਸ਼ਾ ਰੋਜ਼ ਵੇਖਿਆ ਕਰੂੰ। ਚੱਲ ਮਨਾ।